ਸਟੀਲਾਂ ਦੇ ਖਾ ਕੇ ਫਤਿਹ ਨਹੀਂ ਹੋਣੀ। ਸਟੀਲਾਂ ਦੇ ਖਾ ਕੇ ਤਾਂ ਸਬਜ਼ੀ ਦੇ ਲਿਫਾਫੇ ਚੁੱਕੇ ਨਹੀਂ ਜਾਣੇ, 18 ਸੇਰ ਦੇ ਖੰਡੇ ਕਿਵੇਂ ਚੁੱਕ ਲਏ ਵੇ। ਉਹ ਮਾਈ ਭਾਗੋ ਜਿਹਨੇ ਬੰਦੂਕ ਚੁੱਕ ਲਈ ਸੀ, ਸਾਡੀ ਕੁੜੀ ਕੋਲ ਤਾਂ ਸਿਰ ਤੇ ਚੁੰਨੀ ਚੁੱਕੀ ਜਾਂਦੀ। ਕੈਲਸ਼ੀਅਮ ਆਇਰਨ ਖੂਨ ਜਦੋਂ ਇਹ ਚ ਘੁਲ ਕੇ ਆਪਾਂ ਪੀਂਦੇ ਆ ਨਾ, ਉਹ ਇੱਕ ਬਹੁਤ ਵੱਡੀ ਪਾਵਰ ਦੀ ਇੱਕ ਡੋਜ਼ ਬਣ ਜਾਂਦੀ ਆ। ਉਹ ਦਵਾਈ ਕਹਿ ਲਿਓ, ਪ੍ਰਸਾਦ ਕਹਿ ਲਿਓ, ਗੁਰੂ ਦਾ ਅੰਮ੍ਰਿਤ ਕਹਿ ਲਿਓ।
ਪਿਛਲੇ ਦਿਨੀ ਇੱਕ ਤੁਹਾਡੇ ਨਾਲ ਵੀਡੀਓ ਪੇਸ਼ ਕੀਤੀ ਸੀਗੀ, ਉਹਦੇ 'ਚ ਤੁਹਾਡੇ ਬਹੁਤ ਗਲਤ ਕਮੈਂਟ ਆਏ ਕਿ ਕੋਈ ਚੱਜ ਦੀ ਵੀਡੀਓ ਲਿਆਓ, ਕੋਈ ਚੱਜ ਦਾ ਮੁੱਦਾ ਲਿਆਓ, ਤੁਹਾਨੂੰ ਕੁਝ ਹੋਰ ਪੰਜਾਬ 'ਚ ਨਹੀਂ ਦਿਖਦਾ। ਹੁਣ ਦੇਖਦੇ ਹਾਂ, ਹੁਣ ਵਾਰੀ ਤੁਹਾਡੀ ਆ, ਤੁਹਾਡੇ ਕਹਿਣ ਮੁਤਾਬਕ ਹੁਣ ਅਸੀਂ ਬਹੁਤ ਵਧੀਆ ਵੀਡੀਓ ਲੈ ਕੇ ਆ ਰਹੇ ਹਾਂ।
ਇੱਥੇ ਹੋ ਕੇ ਅੰਦਰ ਜਾਂਦੇ ਆ ਬੋਡੀ 'ਚ, ਜਿਹੜਾ ਹਾਈਡਰੋਜਨ ਅੰਦਰ ਜਾਊਗਾ ਉਹਨੇ ਆਪਣਾ ਸਹੀ ਕੰਮ ਕਰਨਾ, ਡਾਈਜੈਸਟ ਹੋਊਗਾ, ਮਤਲਬ ਕਿ ਆਪਣਾ ਜਿਹੜਾ ਖਾਦਾ ਪੀਤਾ ਇਹਦੇ ਗੋਲ 'ਚ।
ਠੀਕ ਹੈ।
ਤੇ ਉਹਨੇ ਬੋਡੀ ਕਲੀਨ ਕਰ ਦੇਣੀ। ਜਿਵੇਂ ਆਪਾਂ ਪਹਿਲੀ ਵਾਰ ਬਾਟਾ ਯੂਜ਼ ਕਰਦੇ ਆ, ਲੈਟਰਿੰਗ ਆਉਂਦੀ ਹੈ, ਕਈਆਂ ਨੂੰ ਉਲਟੀ ਆਉਂਦੀ ਆ, ਕਈਆਂ ਨੂੰ 7-8 ਵਾਰ ਬਾਥਰੂਮ ਵੀ ਆਉਂਦਾ, ਅਗਲਾ ਡਰ ਜਾਂਦਾ ਪਤਾ ਨਹੀਂ ਕੀ ਹੋ ਗਿਆ। ਉਹਦੇ ਨਾਲ ਇੱਕ ਵਾਰ ਸਫਾਈ ਕਰਨੀ ਹੈ ਨੇ ਜੋ ਗੰਦ ਮੰਦ ਅਸੀਂ ਖਾਦਾ ਅੱਜ ਤੱਕ।
ਵੈਸੇ ਪ੍ਰਚਾਰਕ ਹੋਏ ਹਨਾ, ਆਪਣੇ ਗੁਰੂ ਘਰ ਦੇ ਪਾਠੀ ਸਿੰਘ ਹੋਏ, ਉਹ ਤਾਂ ਆਪ ਖੁਦ ਉਹ ਚ ਖਾਂਦੇ ਨੇ ਆਪਣਾ ਸਟੀਲ ਦੇ ਭਾਂਡਿਆਂ 'ਚ।
ਹਾਂਜੀ ਹਾਂਜੀ, ਉਹ ਤੁਹਾਨੂੰ
ਠੀਕ ਨਹੀਂ? ਕੋਈ ਇਸ ਚੀਜ਼ ਦਾ ਪ੍ਰਚਾਰ ਕਰਦਾ ਹੀ ਨਹੀਂ ਹੈਗਾ।
ਬਿਲਕੁਲ ਕਰਨਾ ਚਾਹੀਦਾ, ਅਸੀਂ ਤਾਂ ਖੁਦ ਕਹਿੰਦੇ ਆ, ਪਰ ਕਰਦੇ ਨਹੀਂ ਉਹ। ਜੇ ਉਹ ਖਾਣਗੇ ਤਾਂ, ਜੇ ਬਾਟੇ ਦਾ ਪਤਾ ਹੋ ਉਹਨੂੰ ਵੀ ਬਾਟੇ 'ਚ ਪ੍ਰੈਕਟੀਕਲ ਕਰਨ ਨਾਲ ਸਾਡੀ ਰੋਗ ਠੀਕ ਹੁੰਦੇ, ਜੇ ਉਹ ਖਾਣਗੇ ਫੇਰ ਹੀ ਪਤਾ ਲੱਗੂ, ਜਦੋਂ ਖਾਂਦੇ ਨਹੀਂ ਪਤਾ ਕੀ ਲੱਗਣਾ ਉਹਨੂੰ।
ਹਰ ਪਿੰਡ ਦੇ ਵਿੱਚ ਗੁਰਦੁਆਰਾ।
ਤੁਸੀਂ ਲਾਓ ਵੀ ਕਹਿੰਦੇ ਵੀ ਸਰਬ ਰੋਗ ਔਖਦ ਨਾਮ, ਵੀ ਨਾਮ ਨਾਲ ਸਾਡੇ ਰੋਗ ਦੂਰ ਹੋ ਜਾਂਦੇ ਆ, ਸਾਰੇ ਰੋਗਾਂ ਦੀ ਦਾਰੂ ਆ। ਫਿਰ ਪਾਠੀ ਦਾ ਪਾਠ ਕਰਦੇ ਆ ਬਹੁਤ, ਸਾਡੇ ਨਾਲੋਂ ਵੀ ਵੱਧ ਪੜ੍ਹਦੇ ਆ, ਅਸੀਂ ਤਾਂ ਪਾਪੀ ਆ, ਕਈ ਵਾਰ ਖੁੰਝ ਜਾਂਦੇ ਆ ਪਾਠ, ਉਹ ਪਾਠ ਵੀ ਪੜ੍ਹਦੇ ਆ, ਸਿਮਰਨ ਵੀ ਕਰਦੇ ਆ, ਫਿਰ ਉਹਨਾਂ ਦਾ ਸ਼ੂਗਰ ਕਿਉਂ ਠੀਕ ਹੁੰਦਾ? 70% ਗ੍ਰੰਥੀਆਂ ਨੂੰ ਸ਼ੂਗਰ ਆ।
ਬਿਲਕੁਲ
ਉਹ ਘਾਟ ਕਿੱਥੇ ਰਹਿ ਗਈ ਆ? ਸੰਗਤ ਸਾਨੂੰ ਦੱਸਦੀ ਆ ਵੀ ਸਾਡਾ ਆਹ ਠੀਕ ਹੋ, ਆਹ ਠੀਕ ਹੋ ਗਿਆ, ਫਿਰ ਅਸੀਂ ਉਹ ਅੱਗੇ ਦੱਸਦੇ ਆ ਵੀ ਇਹ 'ਚ ਠੀਕ ਹੁੰਦੇ ਆ। ਵਾਕਈ ਗੁਰੂ ਸਾਹਿਬ ਦੀ ਇੱਕ ਨਾਲੇ ਇੱਕ ਰਹਿਤ ਮਰਿਆਦਾ ਤੇ ਇੱਕ ਸਾਨੂੰ ਏਡੀ ਵੱਡੀ ਦਾਤ ਦਿੱਤੀ ਆ। ਜਦੋਂ ਗੁਰੂ ਸਾਹਿਬ ਨੇ ਦਿੱਤਾ ਫਿਰ ਸੱਤ ਆ। ਅਕਾਲ ਉਸਤਤ ਦੇ ਵਿੱਚ ਫਿਰ ਮਹਾਰਾਜ ਕਹਿੰਦਾ sarbloh ਦੀ ਰਕਸ਼ਾ ਹਮਨੇ, ਅਕਾਲ ਪੁਰਖ ਦੀ ਸਦਾ ਰਕਸ਼ਾ ਹਮਨੇ, sarbloh ਜੀ ਦੀ ਸਦਾ ਰਕਸ਼ਾ ਹਮਨੇ, ਸਰਬ ਕਾਲ ਦੀ ਸਦਾ ਰਕਸ਼ਾ ਹਮਨੇ। ਜਦੋਂ ਮਹਾਰਾਜ ਲਿਖ ਗਿਆ ਵੀ ਰੱਖਿਆ ਕਰਦਾ, ਫਿਰ ਕਰਦਾ ਹੀ ਆ। ਸਾਡਾ ਕਿਹਾ ਤੁਸੀਂ ਸਾਡੀ ਨਹੀਂ ਮੰਨਣੀ, ਗੁਰੂ ਦੀ ਦੇਗ ਤੇਗ ਫਤਿਹ।
ਫਤਿਹ।
ਇਹ ਤੁਹਾਨੂੰ ਪਤਾ ਵੀ ਦੇਗ ਜਿਹਦੇ ਕੋਲ ਆ ਤੇ ਤੇਗ ਜਿਹਦੇ ਕੋਲ ਆ ਉਹਦੀ ਫਤਿਹ ਆ। ਸਾਡੇ ਕੋਲ ਨਾ ਦੇਗ ਆ ਨਾ ਤੇਗ ਆ, ਫਤਿਹ ਕਾਹਦੀ ਹੋਣੀ ਆ? ਸਾਡੇ ਕੋਲ ਤਾਂ ਸਟੀਲ ਪਲਾਸਟਿਕ ਆ ਤੇ ਸਿਲਵਰ ਆ, ਤੇ ਸਾਨੂੰ ਤਾਂ ਬਿਮਾਰੀਆਂ ਲੱਗਣਗੀਆਂ।
ਬਾਬਾ ਜੀ ਹੁਣ ਗੱਲ ਕਰਦੇ ਆ ਹਨਾ, ਇੱਕ ਹੱਥ 'ਚ ਮੇਰੇ ਬਾਟਾ ਹਨਾ, ਸਪੋਜ਼ ਕਰੋ ਦੂਜੇ ਹੱਥ ਦੇ ਵਿੱਚ ਤਾਂਬੇ ਦਾ ਭਾਂਡਾ।
ਹਾਂਜੀ।
ਕਹਿੰਦੇ ਤਾਂਬੇ ਦੇ ਭਾਂਡੇ 'ਚ ਵੀ ਪਾਣੀ ਪੀਣਾ ਬਹੁਤ ਸ਼ੁਭ ਮੰਨਿਆ ਜਾਂਦਾ ਹਨਾ। ਉਹਦੇ ਬਾਰੇ ਦੱਸੋ ਕਿ ਬੰਦੇ ਆਪਣਾ ਲੋਹੇ ਦਾ ਬਾਟਾ ਸਰਬ ਲੋਹੇ ਦਾ ਕਿਉਂ ਅਪਣਾਉਣ, ਕਿ ਤਾਂਬੇ ਦਾ ਭਾਂਡਾ ਕਿਉਂ ਨਾ?
ਤੁਸੀਂ ਇਹਨੂੰ ਮੰਜਿਓ, ਇਹ ਤੁਹਾਡੀ ਬਿਮਾਰੀ ਨੂੰ ਮੰਜੂਗਾ।
ਠੀਕ ਹੈ ਜੀ।
ਤੁਸੀਂ ਬਾਟਾ ਚਮਕਾਇਓ, ਬਾਟਾ ਤੁਹਾਨੂੰ ਚਮਕਾਊਗਾ।
ਅੱਛਾ ਜੀ।
ਤੁਸੀਂ ਬਾਟਾ ਨਾ ਛੱਡਿਓ, ਬਿਮਾਰੀ ਨਹੀਂ ਛੱਡਦਾ।
ਇਹ ਬਿਮਾਰੀ
ਇਹ ਗੁਰੂ ਦੀ ਕਿਰਪਾ ਹੀ ਹੈ ਇੱਕ ਤਰ੍ਹਾਂ ਦੀ। ਹਰੇਕ ਕੰਮ 'ਚ ਅਸੀਂ ਦਾਅਵਾ ਕਰਦੇ ਹਾਂ, ਬਿਲਕੁਲ ਗੋਲੀਆਂ ਖਾਣ ਦੀ ਲੋੜ ਨਹੀਂ। ਪਿੱਤੇ ਦੀ ਪਥਰੀ ਦਾ ਇਲਾਜ ਨਹੀਂ, ਇਹ 'ਚ ਪਿੱਤੇ ਦੀ ਪਥਰੀ ਨਿਕਲਦੀ ਆ। ਪਿੱਤੇ ਦੀ ਪਥਰੀ ਦਾ ਇਲਾਜ ਨਹੀਂ, ਇਹ 'ਚ ਪਿੱਤੇ ਦੀ ਪਥਰੀ ਨਿਕਲਦੀ ਆ। ਰੋੜਾਂ ਵਾਲਾ ਕਲਾਂ ਪਿੰਡ, ਉੱਥੇ 20 ਐਮ ਦੀ ਪਥਰੀ ਨਿਕਲੀ ਸੀਗੀ ਤੇ ਤੀਜੇ ਦਿਨ ਨਿਕਲ ਗਈ ਸੀ। ਅਸੀਂ 1.5 ਮਹੀਨੇ ਹਾਂਜੀ, 1.5 ਮਹੀਨੇ ਕਹਿੰਦੇ ਆ ਅਸੀਂ, 1.5 ਮਹੀਨੇ 'ਚ ਨਿਕਲਦੀ ਆ, ਪਰ ਤੀਜੇ ਦਿਨ ਨਿਕਲ ਗਈ ਉਹਦੀ।
mm ਦੀ।
ਜਦੋਂ ਅਸੀਂ ਅੰਮ੍ਰਿਤ ਛਕਣ ਜਾਂਦੇ ਆ, ਉੱਥੇ ਸਾਨੂੰ ਸਿੱਖਿਆ ਦਿੱਤੀ ਜਾਂਦੀ ਆ। ਉੱਥੇ ਬੱਬਾ ਬਾਣੀ ਹੁੰਦੀ ਆ।
ਹਾਂਜੀ।
ਤੇ ਬੱਬਾ ਬਾਣਾ ਵੀ ਹੁੰਦਾ ਤੇ ਬੱਬਾ ਬਾਟਾ ਵੀ ਹੁੰਦਾ, ਤਿੰਨ ਬੱਬੇ ਹੁੰਦੇ ਆ। ਅਸੀਂ ਦੋ ਬੱਬੇ ਘਰੇ ਲੈ ਕੇ ਆਉਂਦੇ ਆ, ਤੀਜਾ ਉੱਥੇ ਭੁੱਲ ਜਾਂਦੇ ਆ। ਬਾਣੀ ਬਾਣਾ ਘਰੇ ਲਏ, ਬਾਟਾ ਉੱਥੇ ਰਹਿ ਗਿਆ। ਇਸ ਕਰਕੇ ਜਦੋਂ ਬਾਟਾ ਉੱਥੇ ਰਹਿ ਗਿਆ ਤਾਂ ਘਰੇ ਅਸੀਂ ਬਿਮਾਰ ਹੋ ਗਏ, ਫਿਰ ਅਸੀਂ ਕਹਿੰਦੇ ਬਾਣੀ ਬਹੁਤ ਪੜ੍ਹਦੇ ਆ, ਅਸੀਂ ਨਿਤਨੇਮ ਬਹੁਤ ਕਰਦੇ ਆ, ਫਿਰ ਘਾਟ ਕਿੱਥੇ ਰਹਿ ਗਈ? ਘਾਟ ਤੇਰੀ ਰਹਿਤ ਵਿੱਚ ਰਹਿ ਗਈ।
ਫਿਰ ਗੁਰੂ ਕਹਿੰਦਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਗਾਤਰੇ ਚੋਲੇ ਪਾਉਣ ਨਾਲ ਇੰਨਾ ਸਿੱਖ ਨਹੀਂ ਬਣਦੇ ਜਿੰਨਾ ਰਹਿਤ ਰੱਖਣ ਨਾਲ, ਕਿਉਂਕਿ ਸਾਡੇ ਅੰਨ ਤੋਂ ਸ਼ੁਰੂ ਹੁੰਦੀ ਆ ਸਾਡੀ ਰਹਿਤ। ਅੰਨ ਸੁੱਧ ਤੇ ਮਨ ਸੁੱਧ, ਜੇ ਤਾਂ ਅੰਨ ਮਾੜਾ ਤੇ ਮਨ ਮਾੜਾ। ਪੁਰਾਣੇ ਬਜ਼ੁਰਗ ਸਾਡੇ ਮਿੱਠੇ ਚੌਲ ਵੀ ਖਾਂਦੇ ਸੀ, ਦਲੀਆ ਵੀ ਖਾਂਦੇ ਸੀ, ਪਰ ਅੱਜ ਲੋਕ ਮੈਗੀ ਖਾਂਦੇ ਆ, ਕੁਲਚੇ ਤੇ ਬਰਗਰ ਖਾਂਦੇ ਆ, ਤੇ ਫਿਰ ਹੱਡੀਆਂ ਮਜ਼ਬੂਤ ਕਿੱਥੋਂ ਭਾਲਦੇ ਆ?
ਤੁਹਾਨੂੰ ਜਿਵੇਂ ਪਤਾ, ਅਸੀਂ ਤੁਹਾਡੇ ਨਾਲ ਨਵੀਆਂ-ਨਵੀਆਂ ਵੀਡੀਓਜ਼ ਪੇਸ਼ ਕਰਦੇ ਰਹਿੰਦੇ ਹਾਂ। ਪਿਛਲੇ ਦਿਨੀ ਇੱਕ ਤੁਹਾਡੇ ਨਾਲ ਵੀਡੀਓ ਪੇਸ਼ ਕੀਤੀ ਸੀਗੀ, ਉਹਦੇ 'ਚ ਤੁਹਾਡੇ ਬਹੁਤ ਗਲਤ ਕਮੈਂਟ ਆਏ ਕਿ ਕੋਈ ਚੱਜ ਦੀ ਵੀਡੀਓ ਲਿਆਓ, ਕੋਈ ਚੱਜ ਦਾ ਮੁੱਦਾ ਲਿਆਓ, ਤੁਹਾਨੂੰ ਕੁਝ ਹੋਰ ਪੰਜਾਬ 'ਚ ਨਹੀਂ ਦਿਖਦਾ। ਹੁਣ ਦੇਖਦੇ ਹਾਂ, ਹੁਣ ਵਾਰੀ ਤੁਹਾਡੀ ਆ। ਤੁਹਾਡੇ ਕਹਿਣ ਮੁਤਾਬਕ ਹੁਣ ਅਸੀਂ ਬਹੁਤ ਵਧੀਆ ਵੀਡੀਓ ਲੈ ਕੇ ਆ ਰਹੇ ਹਾਂ। ਸਾਡੇ ਨਾਲ ਅੱਜ ਸਿੰਘ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹੋਰ ਜੀ ਬਾਬਾ ਜੀ, ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਫੌਜਾਂ।
ਬਾਬਾ ਜੀ ਕੋਲ ਇੱਕ ਬਾਟਾ ਏ। ਬਾਬਾ ਜੀ ਕਹਿੰਦੇ ਇਹ ਬਾਟੇ ਨਾਲ ਨਾ ਅਸੀਂ ਅਨੇਕਾਂ ਰੋਗ ਠੀਕ ਕਰਦੇ ਹਾਂ। ਸਰਬ ਲੋਹੇ ਦਾ ਬਾਟਾ ਏ, ਉਹਦੇ ਬਾਰੇ ਬਾਬਾ ਜੀ ਨਾਲ ਗੱਲ ਕਰਦੇ ਹਾਂ। ਦੱਸੋ ਬਾਬਾ ਜੀ ਇਹ ਬਾਟੇ ਬਾਰੇ ਜੀ।
ਹਾਂਜੀ ਫੌਜਾਂ, ਇਹ sarbloh ਦਾ ਬਾਟਾ ਹੁੰਦਾ, sarbloh ਦਾ ਜਿਹਨੂੰ ਕਹਿੰਦੇ ਆ, ਸਾਰਾ ਤੇ ਪਿਓਰ ਲੋਹਾ, ਸ਼ੁੱਧ ਲੋਹਾ।
ਹਾਂਜੀ।
12-13 ਸਾਲ ਫੌਜਾਂ ਨੂੰ ਹੋ ਗਏ ਸੇਵਾ ਕਰਦਿਆਂ ਨੂੰ। ਇਹਦੇ ਨਾਲ ਹਰ ਇੱਕ ਬਿਮਾਰੀ ਦਾ ਇਲਾਜ ਹੁੰਦਾ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਗੁਰੂ ਸਾਹਿਬ ਦਾ ਵੇਲਾ ਹੁੰਦਾ ਸੀ ਉਸ ਟਾਈਮ ਇਹ ਬਰਤਨ ਹੁੰਦੇ ਸੀਗੇ। ਗੁਰੂ ਸਾਹਿਬ ਨੇ ਅੰਮ੍ਰਿਤ ਪਾਨ ਵੀ ਸਾਨੂੰ sarbloh ਦੇ ਬਾਟੇ ਦੇ ਵਿੱਚ ਹੀ ਕੀਤਾ ਤੇ ਦੇਣ ਨੂੰ ਸਾਨੂੰ ਸੋਨੇ ਦੇ ਭਾਂਡੇ ਵੀ ਦੇ ਸਕਦਾ ਸੀਗਾ, ਚਾਂਦੀ ਵੀ ਦੇ ਸਕਦਾ ਸੀ, ਪਰ ਉਹਨਾਂ ਕੋਲ ਕਿਹੜਾ ਘਾਟ ਸੀ, ਦੀਨ ਦੁਨੀਆ ਦੇ ਮਾਲਕ ਸੀਗੇ।
ਬਿਲਕੁਲ।
ਤੇ ਤਾਂ ਹੀ ਸਾਨੂੰ sarbloh ਪਾਉਣ ਤੇ ਖਾਣ ਦਾ ਹੁਕਮ ਦਿੱਤਾ, sarbloh ਪਾਓ ਤੇ sarbloh ਚ ਖਾਓ। ਅੱਜ ਕਿਸੇ ਦੇ ਵੀ ਬਹੁਤ ਹੀ ਘੱਟ ਹੋਣਗੇ, ਨਿਹੰਗ ਸਿੰਘ ਤਾਂ ਖਾਂਦੇ ਹੀ ਆ ਬਾਟੇ ਦੇ ਵਿੱਚ ਜ਼ਿਆਦਾਤਰ ਨਿਹੰਗ ਸਿੰਘ, ਤੇ ਬਾਕੀ ਸਾਡੇ ਆਮ ਜੇ ਆਪਾਂ ਪਰਿਵਾਰਾਂ ਦੇ ਵਿੱਚ ਦੇਖ ਲਈਏ ਤਾਂ ਅੱਜ ਸਾਡੇ ਪਰਿਵਾਰਾਂ ਦੇ ਵਿੱਚ sarbloh ਦਾ ਬਾਟਾ ਗੁਰੂ ਸਾਹਿਬ ਦੀ ਨਿਸ਼ਾਨੀ ਹੈ ਨਹੀਂ। ਸਾਡੇ ਘਰਾਂ 'ਚ ਤਾਂ ਸਟੀਲ, ਪਲਾਸਟਿਕ, ਸਿਲਵਰ ਇਹੋ ਜਿਹੇ ਭਾਂਡੇ ਵੜ ਗਏ ਖਤਰਨਾਕ, ਤੇ ਫਿਰ ਬਿਮਾਰੀਆਂ ਤਾਂ ਜ਼ਰੂਰ ਆਉਣਗੀਆਂ। ਜਦੋਂ ਅਸੀਂ ਬਾਟੇ ਦਾ ਮੂੰਹ ਲਾਇਆ ਹੀ ਨਹੀਂ ਤਾਂ ਸਾਨੂੰ ਪਤਾ ਕੀ ਲੱਗੂਗਾ ਠੀਕ ਹੁੰਦੇ ਆ ਕਿ ਨਹੀਂ ਹੁੰਦੇ। ਜਦੋਂ ਅਸੀਂ ਇਹਦਾ ਪ੍ਰੈਕਟੀਕਲ ਕਰਾਂਗੇ, ਗੁਰੂ ਸਾਹਿਬ ਨੇ ਖੁਦ ਪ੍ਰੈਕਟੀਕਲ ਕੀਤਾ ਤੇ ਤਾਂ ਹੀ ਸਾਨੂੰ ਬਾਟਾ ਦਿੱਤਾ। ਪਹਿਲਾਂ ਗੁਰੂ ਸਾਹਿਬ ਨੇ ਸਾਰੀਆਂ ਧਾਤਾਂ ਪਰਖ ਕੇ ਸਾਨੂੰ ਇਹ ਧਾਤ ਦੇਤੀ sarbloh ਦੀ, ਤੇ sarbloh ਪਾਉਣ ਖਾਣ ਦਾ ਹੁਕਮ ਦਿੱਤਾ, ਪਰ ਅੱਜ ਸਾਡੇ ਘਰਾਂ ਦੇ ਵਿੱਚ ਹੈ ਨਹੀਂ ਤੇ ਅਸੀਂ ਇਹਨੂੰ ਵਰਤਦੇ ਨਹੀਂ। ਜੇ ਤੁਸੀਂ ਵਰਤੋਗੇ ਤਾਂ ਦੇਖੋਗੇ ਪ੍ਰੈਕਟੀਕਲ ਬਹੁਤ ਆ। ਤੇ ਤੁਸੀਂ ਆਪਣਾ ਸਾਡਾ ਪੇਜ ਵੀ ਆ YouTube ਤੇ, ਉੱਥੇ ਵੀ ਦੇਖ ਸਕਦੇ ਆ ਜਿਹੜੇ ਮਰੀਜ਼ ਠੀਕ ਹੋਏ ਆ। ਕਈ ਵਾਰ ਬੰਦੇ ਵਿਸ਼ਵਾਸ ਨਹੀਂ ਕਰਦੇ ਵੀ ਪਤਾ ਨਹੀਂ ਠੀਕ ਹੋਣਾ ਕਿ ਨਹੀਂ ਹੋਣਾ।
ਬਿਲਕੁਲ।
ਪਰ ਜੇ ਦੇਖੋ, ਜਿਵੇਂ ਦੁਨੀਆਦਾਰੀ ਦੇ ਵਿੱਚ ਜਿਵੇਂ ਇੱਕ ਸੇਬ ਗੰਦਾ ਹੁੰਦਾ ਇੱਕ ਪੇਟੀ ਦੇ ਵਿੱਚ, ਸਾਰੀ ਪੇਟੀ ਨੂੰ ਗੰਦਾ ਕਰ ਦਿੰਦਾ।
ਬਿਲਕੁਲ ਜੀ।
ਐਂ ਹੀ ਸਾਡੇ ਮਤਲਬ ਕਿ ਸਮਾਜ ਦੇ ਵਿੱਚ ਇਹੋ ਜਿਹੇ ਵੀ ਹੈਗੇ ਆ ਕਈ, ਮਤਲਬ ਕਿ ਉਹਦੇ ਨਾਲ ਐ ਦੁਨੀਆ ਨੂੰ ਇਹ ਲੱਗਦਾ ਵੀ ਇਹ ਵੀ ਪਖੰਡੀ ਹੋਊਗਾ ਜਾਂ ਹੋਊਗਾ, ਪਰ ਇੱਕ ਵਾਰ ਤੁਸੀਂ ਵਰਤੋ।
ਹਾਂ, ਅੱਛਾ ਬਾਬਾ ਜੀ, ਹੋਰ ਭਾਂਡੇ ਬਹੁਤ ਆ, ਐਲੂਮੀਨੀਅਮ ਆ, ਸਟੀਲ ਆ, ਠੀਕ ਆ, ਪਲਾਸਟਿਕ ਦੇ ਭਾਂਡੇ ਨੇ, ਸਰਬ ਲੋਹੇ ਦੇ ਬਾਟੇ 'ਚ ਅਜਿਹਾ ਕੀ ਆ ਕਿ ਲੋਕ ਇਹਨੂੰ ਅਪਣਾਉਣ?
ਦੇਖੋ, ਸਰੀਰ ਦੇ ਵਿੱਚ ਸਾਨੂੰ ਤਿੰਨ ਚੀਜ਼ਾਂ ਚਾਹੀਦੀਆਂ ਨੇ, ਕੈਲਸ਼ੀਅਮ, ਆਇਰਨ, ਖੂਨ। ਤਿੰਨ ਚੀਜ਼ਾਂ ਮੇਨ ਹੁੰਦੀਆਂ। ਕੈਲਸ਼ੀਅਮ ਘਟਣ ਨਾਲ ਵੀ ਹੱਡੀਆਂ ਜਿਹੜੀ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ, ਆਇਰਨ ਘਟ ਗਿਆ ਸਾਡਾ ਖੂਨ ਖਤਮ ਹੋ ਗਿਆ, ਕਿਉਂਕਿ ਜ਼ਮੀਨ ਦੇ ਵਿੱਚ ਵੀ ਲੋਹਾ ਸੀਗਾ ਪਹਿਲਾਂ, ਬੰਦੇ ਵੀ ਲੋਹੇ ਵਰਗੇ ਸੀਗੇ, ਕੰਮ ਕਰਦੇ ਸੀ। ਅੱਜ ਲੋਹੇ ਦੀ ਘਾਟ ਜ਼ਮੀਨ 'ਚ ਵੀ ਹੋ ਗਈ ਤੇ ਬੰਦੇ 'ਚ ਵੀ ਹੋ ਗਈ। ਇਹ ਤੇ ਛਕਣ ਨਾਲ ਆਇਰਨ ਦੀ ਕਮੀ ਜਿਹੜੀ ਹੁੰਦੀ ਆ ਉਹ ਸਰੀਰ 'ਚ ਪੂਰੀ ਹੁੰਦੀ ਆ, ਉਹਦੇ ਨਾਲ ਖੂਨ ਬਣਦਾ ਸਾਡਾ। ਜਿਹੜਾ ਅਸੀਂ ਮਿੱਠਾ ਛਕਦੇ ਆ ਇਹਦੇ 'ਚ, ਜਿਵੇਂ ਪਤਾਸੇ ਮਾਤਾ ਸਾਹਿਬ ਦੇਵਾਂ ਨੇ ਜਦੋਂ ਅੰਮ੍ਰਿਤ ਸੰਸਾਰ ਖਾਲਸੇ ਪੰਥ ਦੀ ਸਥਾਪਨਾ ਕੀਤੀ ਸੀ, ਉਦੋਂ ਪਤਾਸੇ ਪਾਏ ਗਏ ਸੀ ਵੱਟ ਦੇ ਵਿੱਚੋਂ। ਇਹ ਭਾਠਾ ਹੁੰਦਾ ਇੱਕ, ਭਾਠੇ ਦੇ ਬਣਦੇ ਆ ਪਤਾਸੇ। ਪੋਜ਼ਿਟਿਵ ਪੁਆਇੰਟ ਹੈ ਇਹਦਾ ਪਤਾਸਿਆਂ ਦੇ ਵਿੱਚ। ਉਹ ਭਾਠਾ ਕਹਿੰਦੇ ਆ ਕੈਲਸ਼ੀਅਮ ਨੂੰ। ਕੈਲਸ਼ੀਅਮ, ਆਇਰਨ, ਖੂਨ ਜਦੋਂ ਇਹ ਚ ਘੁਲ ਕੇ ਆਪਾਂ ਪੀਂਦੇ ਆ ਨਾ, ਉਹ ਇੱਕ ਬਹੁਤ ਵੱਡੀ ਪਾਵਰ ਦੀ ਇੱਕ ਡੋਜ਼ ਬਣ ਜਾਂਦੀ ਆ। ਉਹ ਦਵਾਈ ਕਹਿ ਲਿਓ, ਪ੍ਰਸਾਦ ਕਹਿ ਲਿਓ, ਗੁਰੂ ਦਾ ਅੰਮ੍ਰਿਤ ਕਹਿ ਲਿਓ। ਫਿਰ ਬਾਣੀ ਪੜ੍ਹੀ ਜਾਂਦੀ ਹੈ ਇਹ ਤੇ। ਤੇ ਉਹ ਤਿੰਨੇ ਚੀਜ਼ਾਂ ਜਦੋਂ ਅਸੀਂ ਮਿਲ ਕੇ ਘੁਲ ਕੇ ਅੰਦਰ ਜਾਂਦੇ ਆ, ਉਹ ਸਾਡੀ ਬੋਡੀ ਨੂੰ ਬਿਲਕੁਲ ਫਰੈਸ਼ ਕਰ ਦਿੰਦੀ ਹੈ। ਇੱਕ ਜਿਹੜਾ ਅਸੀਂ ਪਾਣੀ ਪੀਂਦੇ ਆ, ਆਮ ਅਸੀਂ ਗਲਾਸ ਦੇ ਵਿੱਚ ਅੱਧਾ ਗਲਾਸ ਪਾਣੀ ਦਾ ਨਹੀਂ ਪੀ ਸਕਦੇ, ਜਾਂ ਦੋ ਗਲਾਸ ਬੰਦਾ ਪੀਊਗਾ, ਕਹੂਗਾ ਪੇਟ ਭਰ ਗਿਆ ਭਾਈ। ਇਹ 'ਚ ਦੋ ਗਲਾਸ ਪੈਂਦੇ ਆ ਬਾਟੇ 'ਚ, ਪੌਣਾ ਕੁ ਲੀਟਰ ਪੈਂਦਾ ਤੇ ਬੰਦਾ ਪੀਂਦਾ ਪੇਟ ਨਹੀਂ ਭਰਦਾ। ਇਹ 'ਚ ਕੀ ਆ? ਸਰਬਸਟੈਂਸ, ਜਿਵੇਂ ਗੂਗਲ ਤੇ ਤੁਸੀਂ ਸਰਚ ਮਾਰੋ, ਵਿਗਿਆਨ ਆ ਇਹਦੇ 'ਚ। ਪਾਣੀ ਦੇ ਵਿੱਚ ਕੀ ਹੁੰਦੀ ਆ? ਆਕਸੀਜਨ ਤੇ ਹਾਈਡਰੋਜਨ। ਹਾਈਡਰੋਜਨ ਬੋਡੀ ਨੂੰ ਕਲੀਨ ਕਰਦੀ ਆ, ਆਕਸੀਜਨ ਸਾਡੇ ਸੈੱਲਾਂ ਤੱਕ ਜਾਂਦੀ ਆ। ਹਰੇਕ ਸੈੱਲ ਤੱਕ ਆਕਸੀਜਨ ਪਹੁੰਚਾਉਣ ਦਾ ਕੰਮ, ਕਿਉਂਕਿ ਜਿਹੜੇ ਮੋਲੀਕਿਊਲ ਹੁੰਦੇ ਆ ਇਹਦੇ, ਵਿਗਿਆਨ ਦੀ ਗੱਲ ਕਰਦੇ ਆ ਤੁਹਾਨੂੰ। ਚਲੋ ਇੱਕ ਤਾਂ ਗੁਰੂ ਸਾਹਿਬ ਨੇ ਸਾਨੂੰ ਬਾਟਾ ਜੀ ਖਾਣ ਦੀ ਰਹਿਤ ਰੱਖਣ ਦੀ ਕਿਹਾ, ਰਹਿਤ ਪਿਆਰੀ ਮੁਝ ਕੋ ਸਿੱਖ ਪੈਰਾ ਨਾਹੇ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਇਹਦਾ ਸਾਡਾ ਧਰਮ ਕਹਿੰਦਾ ਵੀ ਇਹ ਚ ਖਾਓ। ਇੱਕ ਵਿਗਿਆਨ ਵੀ ਕਹਿੰਦੀ ਆ ਵੀ ਜਦੋਂ ਆਪਾਂ ਇਹ ਚ ਪਾਣੀ ਪਾਉਂਦੇ ਆ, ਮੋਲੀਕਿਊਲ ਜਿਹੜੇ ਹਾਈਡਰੋਜਨ ਆਕਸੀਜਨ ਇਕੱਠੇ ਹੋ ਜਾਂਦੇ ਆ। ਇਹ ਗੋਲ ਆ ਨਾ ਥੱਲਿਓਂ ਗੋਲ ਗੋਲ, ਜਿਹੜਾ ਗਲਾਸ ਹੁੰਦਾ ਫਲੈਟ ਹੁੰਦਾ, ਉਹ ਚ ਮੋਲੀਕਿਊਲ ਖਿੰਡ ਜਾਂਦੇ ਆ।
ਅੱਛਾ ਜੀ।
ਜਦੋਂ ਖਿੰਡ ਜਾਂਦੇ ਆ, ਉਹ ਫਿਰ ਇਕੱਠੇ ਨਹੀਂ ਹੁੰਦੇ। ਜਿਹੜੇ ਇਕੱਠੇ ਹੋ ਕੇ ਅੰਦਰ ਜਾਂਦੇ ਆ ਬੋਡੀ 'ਚ, ਜਿਹੜਾ ਹਾਈਡਰੋਜਨ ਅੰਦਰ ਜਾਊਗਾ ਉਹਨੇ ਆਪਣਾ ਸਹੀ ਕੰਮ ਕਰਨਾ, ਡਾਈਜੈਸਟ ਹੋਊਗਾ, ਮਤਲਬ ਕਿ ਆਪਣਾ ਜਿਹੜਾ ਖਾਧਾ ਪੀਤਾ ਇਹ 'ਚ ਗੋਲ 'ਚ।
ਠੀਕ ਹੈ
ਤੇ ਉਹਨੇ ਬੋਡੀ ਕਲੀਨ ਕਰ ਦੇਣੀ। ਜਿਵੇਂ ਆਪਾਂ ਪਹਿਲੀ ਵਾਰ ਬਾਟਾ ਯੂਜ਼ ਕਰਦੇ ਆ, ਲੈਟਰਿੰਗ ਆਉਂਦੀ ਹੈ, ਕਈਆਂ ਨੂੰ ਉਲਟੀ ਆਉਂਦੀ ਆ, ਕਈਆਂ ਨੂੰ 7-8 ਵਾਰ ਬਾਥਰੂਮ ਵੀ ਆਉਂਦਾ, ਅਗਲਾ ਡਰ ਜਾਂਦਾ ਪਤਾ ਨਹੀਂ ਕੀ ਹੋ ਗਿਆ। ਉਹਦੇ ਨਾਲ ਇੱਕ ਵਾਰ ਸਫਾਈ ਕਰਨੀ ਹੈ ਇਹਨੇ ਜੋ ਗੰਦ ਮੰਦ ਅਸੀਂ ਖਾਧਾ ਅੱਜ ਤੱਕ। ਤੇ ਜਿਹੜੀ ਆਕਸੀਜਨ ਸੈੱਲਾਂ ਤੱਕ ਜਾਂਦੀ ਆ, ਫਿਰ ਸਾਹ ਦੇ ਮਰੀਜ਼ ਠੀਕ ਹੋ ਜਾਂਦੇ। ਜਦੋਂ ਆਕਸੀਜਨ ਮਿਲਣੀ ਉਹਨੂੰ ਸ਼ੁਰੂ ਹੋ ਜਾਂਦੀ ਆ ਤਾਂ ਸਾਹ ਆਉਣਾ ਸੌਖਾ ਹੋ ਜਾਂਦਾ, ਦਮੇ ਵਾਲੇ ਮਰੀਜ਼ ਠੀਕ ਹੋ ਜਾਂਦੇ ਆ। ਕੈਂਸਰ, ਜਦੋਂ ਆਕਸੀਜਨ ਜਿਹੜੀ ਘਟ ਜਾਂਦੀ ਆ ਸਰੀਰ ਦੇ ਵਿੱਚ, ਖੂਨ ਦੀ ਕਮੀ ਹੋ ਜਾਂਦੀ ਆ, ਉਦੋਂ ਕੈਂਸਰ ਹੁੰਦਾ।
ਅੱਛਾ ਜੀ।
ਬਿਲਕੁਲ। ਇਹ ਕੈਂਸਰ ਜੇ ਤੁਸੀਂ ਲਗਾਤਾਰ ਇਹ ਚ ਖਾਓਗੇ, ਕਦੇ ਕੈਂਸਰ ਨਹੀਂ ਹੋਣਾ ਤੁਹਾਨੂੰ ਜ਼ਿੰਦਗੀ 'ਚ। ਤੁਸੀਂ ਲਾਓ ਕਿਹੜੇ ਨਿਹੰਗ ਸਿੰਘ ਨੂੰ ਅੱਜ ਕੈਂਸਰ ਦੇਖਿਆ ਤੁਸੀਂ? ਹਸਪੀਟਲ ਦੇ ਵਿੱਚ ਜਾਂਦੇ ਆ, ਕਿੱਥੇ ਦੇਖਿਆ ਨਿਹੰਗ ਸਿੰਘ ਕੋਈ ਦਾਖਲ ਹੀ ਨਹੀਂ ਹੁੰਦਾ।
ਇਹ ਦਾਅਵਾ ਕਰਦੇ ਹੋ ਤੁਸੀਂ ਕਿ ਜਿਹੜਾ ਬਾਟੇ 'ਚ ਛਕਦਾ, ਠੀਕ ਹੈ, ਉਹਨੂੰ ਕੈਂਸਰ ਨਹੀਂ ਹੁੰਦਾ, ਹੋਰ ਬਿਮਾਰੀਆਂ ਨੇੜੇ ਨਹੀਂ ਆਉਂਦੀਆਂ।
ਬਿਲਕੁਲ, ਬਿਲਕੁਲ ਜੀ ਬਿਲਕੁਲ। ਇਹ ਤਿੰਨ ਇੱਕ ਲੋਹੇ ਵਰਗਾ ਸਰੀਰ ਰਹਿੰਦਾ, ਕਿਉਂਕਿ ਸਾਨੂੰ ਖੁਦ 13 ਸਾਲ ਹੋ ਗਏ ਖਾਂਦਿਆਂ ਨੂੰ। ਸਾਡਾ ਖੁਦ ਦਾ ਐਕਸਪੀਰੀਅੰਸ ਆ, ਅਸੀਂ ਪੜ੍ਹ ਲਿਖ ਕੇ ਨਹੀਂ ਕੁਝ ਕਿਹਾ ਵੀ ਇਨਫੋਰਮੇਸ਼ਨ ਹੁੰਦੀ ਹੈ, ਇੱਕ ਹੁੰਦੀ ਹੈ ਜਾਣਕਾਰੀ, ਇੱਕ ਹੁੰਦਾ ਪ੍ਰੈਕਟੀਕਲ ਨੌਲੇਜ। ਪ੍ਰੈਕਟੀਕਲ ਆ ਸਾਡਾ, ਇਨਫੋਰਮੇਸ਼ਨ ਨਹੀਂ ਆ, ਸਾਡਾ ਪ੍ਰੈਕਟੀਕਲ ਹੋਇਆ ਨੌਲੇਜ ਆ ਸਾਨੂੰ ਇਹਦੀ। ਕਿਉਂਕਿ ਸਾਡੇ ਪ੍ਰੈਕਟੀਕਲ ਇਹ ਹੈ ਵੀ ਸਾਡੇ ਕੋਲ ਆਉਂਦੇ ਆ ਮਰੀਜ਼ ਸ਼ੂਗਰ ਵਾਲੇ, ਬੀਪੀ ਵਾਲੇ, ਗਠੀਏ ਵਾਲੇ, ਸਾਰਾ ਜਦੋਂ ਸਾਡੇ ਕੋਲ, ਕਿਉਂਕਿ ਸਾਨੂੰ ਸਿੱਖਿਆ ਮਰੀਜ਼ਾਂ ਤੋਂ ਮਿਲਦੀ ਆ।
ਅੱਛਾ, ਦੱਸੋ, ਪ੍ਰੈਕਟੀਕਲ ਦੱਸੋ ਕੋਈ।
ਜਦੋਂ ਮਰੀਜ਼ ਸਾਡੇ ਕੋਲ ਆਉਂਦੇ ਆ, ਅਸੀਂ ਕੈਂਪ ਲਾਉਂਦੇ ਆ ਪਿੰਡ ਦੇ ਵਿੱਚ, ਤੁਸੀਂ ਵੀ ਆਪਣੇ ਪਿੰਡ ਲਾਉਣਾ ਲਵਾ ਸਕਦੇ ਆ।
ਠੀਕ ਹੈ।
ਅਸੀਂ ਪਿੰਡ ਪਿੰਡ 13 ਦਿਨ ਦਾ ਕੈਂਪ ਹੁੰਦਾ। ਪਹਿਲੇ ਦਿਨ ਕੋਈ ਵਿਸ਼ਵਾਸ ਨਹੀਂ ਕਰਦਾ, ਅਗਲਾ ਕਹਿੰਦਾ ਇਹਦੇ ਨਾਲ ਕਿਵੇਂ ਠੀਕ ਹੋਵਾਂਗੇ? ਮੈਂ ਕਿਹਾ 2-3 ਦਿਨ ਆ, ਜਦੋਂ 4-5 ਬਾਟੇ ਨੂੰ ਜਲਦੇ ਛਕਾਉਂਦੇ ਆ, ਤੀਜੇ ਦਿਨ ਉਹ ਆਪ ਕਹਿੰਦਾ ਬਾਟਾ ਦੇ।
ਅੱਛਾ
ਤੇ ਉਹਦੀ 2 ਦਿਨ ਚ ਗੋਲੀ ਬੰਦ ਆ। ਇਹ ਗਰੰਟੀ ਹੈ ਸਾਡੀ ਪੂਰੀ। ਗਰੰਟੀ ਕਿਉਂ ਦਿੰਦੇ ਆ? ਕਿਉਂਕਿ ਸਾਡਾ ਪ੍ਰੈਕਟੀਕਲ ਖੁਦ ਆ। ਜਦੋਂ ਸੰਗਤ ਸਾਨੂੰ ਦੱਸਦੀ ਆ ਵੀ ਸਾਡਾ ਆਹ ਠੀਕ ਹੋ, ਆਹ ਠੀਕ ਹੋ ਗਿਆ, ਫਿਰ ਅਸੀਂ ਉਹ ਅੱਗੇ ਦੱਸਦੇ ਆ ਵੀ ਇਹ ਚ ਠੀਕ ਹੁੰਦੇ ਆ। ਵਾਕਈ ਗੁਰੂ ਸਾਹਿਬ ਦੀ ਇੱਕ ਨਾਲੇ ਇੱਕ ਰਹਿਤ ਮਰਿਆਦਾ ਤੇ ਇੱਕ ਸਾਨੂੰ ਏਡੀ ਵੱਡੀ ਦਾਤ ਦਿੱਤੀ ਆ। ਜਦੋਂ ਗੁਰੂ ਸਾਹਿਬ ਨੇ ਦਿੱਤਾ ਫਿਰ ਸੱਤ ਆ। ਅਕਾਲ ਉਸਤਤ ਦੇ ਵਿੱਚ ਫਿਰ ਮਹਾਰਾਜ ਕਹਿੰਦਾ sarbloh ਦੀ ਰਕਸ਼ਾ ਹਮਨੇ, ਅਕਾਲ ਪੁਰਖ ਦੀ ਸਦਾ ਰਕਸ਼ਾ ਹਮਨੇ, sarbloh ਦੀ ਸਦਾ ਰਕਸ਼ਾ ਹਮਨੇ, ਸਰਬ ਕਾਲ ਦੀ ਸਦਾ ਰਕਸ਼ਾ ਹਮਨੇ। ਜਦੋਂ ਮਹਾਰਾਜ ਲਿਖ ਗਿਆ ਵੀ ਰੱਖਿਆ ਕਰਦਾ, ਫਿਰ ਕਰਦਾ ਹੀ ਆ। ਸਾਡਾ ਕਿਹਾ ਤੁਸੀਂ ਸਾਡੀ ਨਹੀਂ ਮੰਨਣੀ, ਗੁਰੂ ਦੀ ਮੰਨੋ।
ਬਾਣੀ ਦੀ ਮੰਨੋ ਤੇ ਬਾਟੇ 'ਚ ਕੋਈ ਖੋਟ, ਸਾਡੇ 'ਚ ਖੋਟ ਹੋ ਸਕਦੀ ਹੈ ਪਰ ਬਾਟੇ 'ਚ ਕੋਈ ਖੋਟ ਨਹੀਂ ਹੈਗੀ।
ਅੱਛਾ ਜੀ। ਬਾਬਾ ਜੀ, ਆਹ ਬਾਟਾ ਹਨਾ, ਇਹ ਲੋਹਾ ਇੱਕ ਤਰ੍ਹਾਂ ਦਾ ਹਨਾ, ਇਹ ਲੋਹਾ ਕਿਹੜਾ ਹੁੰਦਾ ਬਾਟਾ ਹਨਾ? ਇੱਕ ਤਾਂ ਆਪਣਾ ਸਟੀਲ ਦਾ ਵੀ ਲੋਹਾ ਆਉਂਦਾ, ਟਾਟਾ ਦਾ ਲੋਹਾ ਆਉਂਦਾ, ਹੋਰ ਵੀ ਕਈ ਤਰ੍ਹਾਂ ਕੰਪਨੀ
ਇਹ ਹੁੰਦਾ। ਦੇਖੋ, ਇੱਕ ਤਾਂ ਹੁੰਦਾ ਮੈਗਨੇਟ ਲੋਹਾ, ਹਾਂਜੀ, ਇੱਕ ਹੁੰਦਾ ਆਪਣੇ ਜਹਾਜ਼ੀ ਲੋਹਾ, ਇੱਕ ਹੁੰਦਾ ਸਕ੍ਰੈਪ ਲੋਹਾ, ਇੱਕ ਹੁੰਦਾ ਮਸ਼ੀਨੀ ਲੋਹਾ, ਇੱਕ ਹੁੰਦਾ ਸਰਬ ਲੋਹਾ।
ਇੱਕ ਕਮਾਣੀ ਕਮੂਣੀ ਵਾਲਾ ਵੀ ਹੁੰਦਾ,
ਸਰਬ ਲੋਹਾ ਦਾ ਮਤਲਬ ਹੁੰਦਾ ਪਿਓਰ ਤੇ ਸ਼ੁੱਧ ਲੋਹਾ। ਸੀਟ ਨੂੰ ਲੈ ਕੇ ਜਦੋਂ ਇਹਨੂੰ ਆਪਾਂ ਕੰਪੋਜੀਸ਼ਨ ਦਿੰਨੇ ਆ ਫੈਕਟਰੀਆਂ ਦੇ ਵਿੱਚ, ਸ਼ੁੱਧ ਕਰਦੇ ਆ।
ਅੱਛਾ ਜੀ।
ਅੱਗ ਦੇ ਵਿੱਚੋਂ ਜਦੋਂ ਸੀਟ ਨੂੰ ਕੱਢਦੇ ਆ ਲਾਲ ਕਰਕੇ, ਉਹ ਸ਼ੁੱਧ ਹੋ ਜਾਂਦੀ ਆ। ਫਿਰ ਉਹਨੂੰ ਸੈਂਚਾ ਦੇ ਕੁੱਟ-ਕੁੱਟ ਕੇ ਜਦੋਂ ਇਹਨੂੰ ਤਿਆਰ ਕਰਦੇ ਆ, ਕਿਉਂਕਿ ਕੁੱਟਣ ਨਾਲ ਹੀ ਬਣਦੇ ਆ। ਜਿਹੜੇ ਮਸ਼ੀਨੀ ਬਣੇ ਹੁੰਦੇ ਆ ਉਹ ਸਹੀ ਨਹੀਂ ਹੁੰਦੇ, ਜਿਹੜੇ ਕੁੱਟਦੇ ਆ ਇਹਨੂੰ ਗੋਲ ਹੋ ਜਾਂਦਾ ਇਹ। ਇਹਦੀ ਡੂੰਘਾਈ
ਬਾਬਾ ਜੀ,
ਹਾਂਜੀ, ਡੂੰਘਾਈ ਹੁੰਦੀ ਹੈ, ਕੁੱਟ ਕੇ, ਹਾਂਜੀ, ਇਹ ਡੂੰਘਾ ਹੁੰਦਾ, ਇਹ ਕੁੱਟਣ ਨਾਲ ਹੀ ਡੂੰਘਾ ਹੋਊਗਾ।
ਯਾਨੀ ਕਿ ਇਹ ਕੁੱਟ ਕੇ ਬਣਾਇਆ ਹੋਇਆ ਪੂਰਾ।
ਮਸ਼ੀਨ ਤਾਂ ਪ੍ਰੈਸ ਕਰਦੀ ਹੈ, ਚੌੜਾ ਕਰ ਦਿੰਦੀ ਹੈ।
ਬਿਲਕੁਲ।
ਕੁੱਟਣ ਨਾਲ ਗੋਲ ਹੁੰਦਾ ਇਹ। ਜਦੋਂ ਬਿਲਕੁਲ, ਕੁੱਟਣ ਨਾਲ ਜਿਹੜਾ ਇਹਦਾ ਮਤਲਬ ਕਿ ਕਾਰਬਨ ਹੁੰਦੀ ਹੈ ਉੱਤੇ ਮਾੜੀ ਮੋਟੀ ਮੈਲ, ਉਹ ਝੜ ਜਾਂਦੀ ਹੈ, ਸ਼ੁੱਧ ਹੋ ਜਾਂਦਾ।
ਆ ਜਿਹੜਾ ਸਾਈਡ ਤੋਂ ਐ ਮੁੜਿਆ ਹੋਇਆ।
ਕੁੱਟਣ ਨਾਲ ਸਹੀ ਸ਼ੁੱਧ ਹੁੰਦਾ ਇਹ। ਫਿਰ ਇਹ ਸ਼ੁੱਧ ਲੋਹਾ ਬਣ ਗਿਆ ਸਰਬ ਲੋਹ।
ਠੀਕ ਹੈ ਜੀ।
ਆਮ ਤਾਂ ਬਜਾ ਆਪਾਂ ਨੂੰ ਕੜਾਈਆਂ ਹੁੰਦੀਆਂ ਘਰਾਂ ਜਹਾਜ਼ੀ ਲੋਹੇ ਦੀਆਂ, ਸਕ੍ਰੈਪ ਲੋਹਾ ਪਿੰਡਾਂ 'ਚ ਇਕੱਠਾ ਕਰਦੇ ਆ।
ਬਿਲਕੁਲ,
ਮਸ਼ੀਨੀ ਲੋਹਾ ਜਿਵੇਂ ਟਰਾਲੀਆਂ ਬਣਦੀਆਂ ਆਪਣੀ, ਉਹਨੂੰ ਵੀ ਚੁੰਬਕ ਲੱਗਦਾ। ਇੱਕ ਮੈਗਨੇਟ ਲੋਹਾ ਜਿਵੇਂ ਸਟੀਲ ਵਾਂਗੂ ਹੁੰਦਾ, ਉਹਨੂੰ ਵੀ ਚੁੰਬਕ, ਉਹ ਨਿੱਕਲ ਕਰ ਦਿੰਦੇ ਆ, ਉਹਦੇ ਰੋਂ ਪਹਿਲਾਂ ਹੀ ਬੰਦ, ਉਹ ਸਟੀਲ ਤੋਂ ਭੈੜਾ।
ਇਹਨੂੰ ਚੁੰਬਕ ਲੱਗਦਾ ਨਹੀਂ?
ਇਹਨੂੰ ਲੱਗਦਾ ਹੀ, ਸਾਰਿਆਂ ਨੂੰ ਲੱਗਦਾ। ਇਹਦਾ ਜੰਗਾਲ ਪਊਗੀ, ਇਹਨੂੰ ਮਾਂਜਣਾ ਪਊਗਾ। ਕਈ ਵਾਰ ਲੋਕ ਨਾ ਅੱਜ ਸਿੱਖੀ ਫੈਸ਼ਨੇਬਲ ਹੋ ਗਏ, ਵੀ ਸਿੱਖੀ ਫੈਸ਼ਨ ਆਪਣੇ ਫੈਸ਼ਨ ਪ੍ਰਸਤ ਹੋ ਗਏ, ਵੀ ਇੱਕ ਸਾਨੂੰ ਇਹੋ ਜਿਹਾ ਬਾਟਾ ਦੇ ਦਿਓ ਵੀ ਜਿਹੜਾ ਕਦੇ ਜੰਗਾਲ ਨਾ ਲੱਗੇ। ਆਪਣੇ ਮੁਤਾਬਕ ਬਾਟਾ ਲੈ ਲੈਂਦੇ ਆ, ਜਿਹੜਾ ਗੁਰੂ ਮੁਤਾਬਕ ਸਾਨੂੰ ਬਾਟਾ ਦਿੱਤਾ ਅਸੀਂ ਉਹ ਨਹੀਂ ਵੇਖਦੇ, ਕਿਉਂਕਿ ਉਹ ਤੇ ਮਿਹਨਤ ਹੁੰਦੀ ਆ। ਮਹਾਰਾਜ ਬਾਬਾ ਨਾਨਕ ਕਹਿੰਦਾ ਕਿਰਤ ਕਰੋ, ਕਿਰਤ ਮਿਹਨਤ ਕਰੋ ਤਾਂ ਫੇਰ ਠੀਕ ਹੋਊਗੇ। ਬੈਠੇ ਬੈਠੇ ਨਾ ਗੋਲੀ ਖਾ ਕੇ ਕੋਈ ਠੀਕ ਹੋਇਆ, ਨਾ ਕਿਸੇ ਬਾਬੇ ਦੇ ਕਹਿਣ ਨਾਲ ਕੋਈ ਠੀਕ ਹੋਇਆ। ਇਹ ਤੁਸੀਂ ਠੀਕ ਤਾਂ ਹੋਵੋਗੇ ਜੇ ਮਿਹਨਤ ਕਰੋਗੇ। ਇਹ 'ਚ ਮਿਹਨਤ ਕੀ ਆ? ਰੇਤੇ ਨਾਲ ਮਾਂਜਣਾ। ਜੇ ਤੁਸੀਂ ਇਹਨੂੰ ਰੇਤੇ ਨਾਲ ਮਾਂਜੋਗੇ, ਤੁਸੀਂ ਇਹਨੂੰ ਮਾਂਜਿਓ, ਇਹ ਤੁਹਾਡੀ ਬਿਮਾਰੀ ਨੂੰ ਮਾਂਜੂਗਾ।
ਠੀਕ ਹੈ ਜੀ।
ਤੁਸੀਂ ਬਾਟਾ ਚਮਕਾਇਓ, ਬਾਟਾ ਤੁਹਾਨੂੰ ਚਮਕਾਊਗਾ।
ਅੱਛਾ ਜੀ।
ਤੁਸੀਂ ਬਾਟਾ ਨਾ ਛੱਡਿਓ, ਬਿਮਾਰੀ ਨਹੀਂ ਛੱਡਦਾ।
ਅੱਛਾ, ਬਿਮਾਰੀ
ਇਹ ਗੁਰੂ ਦੀ ਕਿਰਪਾ ਹੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਇਹ ਸਾਡਾ ਪ੍ਰੈਕਟੀਕਲੀ ਹੋ ਚੁੱਕਿਆ। ਹੁਣ ਕੈਂਪ ਬਹੁਤ ਲਾਉਂਦੇ ਆ, ਹਰੇਕ ਕੈਂਪ 'ਚ ਅਸੀਂ ਦਾਅਵਾ ਕਰਦੇ ਹਾਂ। ਦਾਅਵਾ ਤਾਂ ਕਰਦੇ ਹਾਂ, ਸਾਨੂੰ ਪਤਾ ਜੇ ਸਾਡੇ ਮੁਤਾਬਕ ਜਿਵੇਂ ਅਸੀਂ ਕਹਿੰਦੇ ਵੀ ਐ ਖਾਣਾ ਪੀਣਾ ਇਹਦੇ 'ਚ ਸ਼ੁਰੂ ਕਰ ਦਿਓ, ਡਾਈਟ ਪਲਾਨ ਦੱਸਦੇ ਹਾਂ ਕੀ ਖਾਣਾ ਪੀਣਾ, ਉਵੇਂ ਕਰ ਦਿਓ ਤਾਂ ਬਿਲਕੁਲ ਗੋਲੀਆਂ ਖਾਣ ਦੀ ਲੋੜ ਨਹੀਂ। ਪਹਿਲਾਂ ਲੋਕ ਕਿਹੜਾ ਗੋਲੀਆਂ ਖਾਂਦੇ ਸੀ, ਪਹਿਲਾਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਖਾਂਦੇ ਸੀਗੇ।
ਬਿਲਕੁਲ।
ਕਿਹੜਾ ਹਸਪੀਟਲ ਸੀ, ਵੈਦ ਹੁੰਦੇ ਸੀਗੇ। ਅੱਜ ਵੀ ਸਾਡੇ ਕੈਂਪ ਦੇ ਵਿੱਚ ਵੈਦ ਹੁੰਦੇ ਆ ਸਾਡੇ ਨਾਲ। ਉਹ ਵੈਦ ਇਹੋ ਜਿਹੇ ਆ ਵੀ ਨਾੜੀ ਚੈੱਕ ਕਰਕੇ, ਤੁਹਾਡੀ ਨਬਜ਼ ਚੈੱਕ ਕਰਕੇ, ਤੁਹਾਡਾ ਜਿਹੜਾ ਸਰੀਰ 'ਚ ਰੋਗ ਆ ਕੋਈ ਬਿਮਾਰੀ, ਉਹ ਜੜ ਲੱਭ ਕੇ ਤੁਹਾਨੂੰ ਦੱਸ ਦੇਣਗੇ ਵੀ ਕਿੱਥੇ ਬਿਮਾਰੀ ਨਹੀਂ। ਆਪਾਂ ਮਹਿੰਗੀ ਤੋਂ ਮਹਿੰਗੀ MRI ਕਰਾਉਂਦੇ ਆ, ਸਕੈਨਾਂ ਕਰਾਉਂਦੇ ਆ, ਸਾਨੂੰ ਬਿਮਾਰੀਆਂ ਲੱਭਦੀਆਂ, ਹਜ਼ਾਰਾਂ ਰੁਪਏ ਖਰਚ ਕਰ ਦਿੰਦੇ ਆ ਅਸੀਂ।
ਸਹੀ ਗੱਲ।
ਤੇ ਉਹ ਬਿਮਾਰੀ ਲੱਭ ਕੇ ਡਾਈਟ ਦੱਸਣਗੇ। ਉਹ ਵੀ ਸਾਡੇ ਕੈਂਪ ਦੇ ਵਿੱਚ ਹੁੰਦਾ ਵੀ ਖਾਲੀ ਪੇਟ ਨਾੜ ਵੀ ਚੈੱਕ ਕਰਦੇ ਆ। ਹਿਮਾਚਲ ਪ੍ਰਦੇਸ਼ ਤੋਂ ਵੈਦ ਸਾਡੇ ਨਾਲ ਹੀ ਹੁੰਦੇ ਆ ਜੀ।
ਅੱਛਾ
ਜੇ ਨਾੜੀ ਚੈੱਕ ਕਰਾਉਣੀ ਕੈਂਪ ਦੇ ਵਿੱਚ ਕਰਾ ਸਕਦੇ ਆ ਖਾਲੀ ਪੇਟ ਸਾਡੇ ਤੋਂ।
ਅੱਛਾ ਜੀ।
ਹਾਂਜੀ, ਫਿਰ ਬਾਟੇ ਨਾਲ ਉਹਦਾ ਇਲਾਜ ਹੋਊਗਾ ਪੂਰਾ ਵੀ ਬਾਟੇ 'ਚ ਖਾਣਾ ਪੀਣਾ ਕਿਵੇਂ ਆ।
ਤੇ ਬਾਬਾ ਜੀ, ਇਹਦੇ ਆਪਣਾ ਹੁਣ ਤੱਕ ਤੁਸੀਂ ਕਿੰਨੇ ਕੁ ਮਰੀਜ਼ ਠੀਕ ਕਰੇ ਨੇ?
ਦੇਖੋ,
ਤੇ ਕਿਹੜੇ ਕਰੇ ਨੇ, ਕਿਸ ਬਿਮਾਰੀ ਨਾਲ, ਜਿਹੜੇ ਬਿਮਾਰੀ ਤੋਂ ਸੀਗੇ?
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਾਓ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਇਆ ਮਰੀਜ਼ ਠੀਕ, ਕਿਉਂਕਿ 13 ਸਾਲ ਹੋ ਗਏ, ਕਿਉਂਕਿ ਅਸੀਂ ਕੋਈ ਨੋਟ ਨਹੀਂ ਕਰਦੇ, ਬਸ ਜਿੰਨੇ ਕੁ ਮਰੀਜ਼ ਠੀਕ ਹੁੰਦੇ ਆ ਜੋ ਵੀ, ਬਸ ਹਰੇਕ ਦੀ ਵੀਡੀਓ ਨਹੀਂ ਬਣਦੀ, ਕਿਸੇ ਕਿਸੇ ਦੀ ਵੀਡੀਓ ਬਣਦੀ ਆ, ਉਹ ਵੀਡੀਓ ਅਸੀਂ ਆਪਣੇ ਪੇਜ ਤੇ ਪਾ ਦਿੰਦੇ ਆ।
ਠੀਕ ਹੈ ਜੀ।
ਆਜ਼ਾਦ ਖਾਲਸੇ ਪੇਜ ਤੇ ਅਸੀਂ ਆਪਣੀ ਵੀਡੀਓ ਪਾ ਦਿੰਦੇ ਆ, ਉੱਥੇ ਜਾ ਕੇ ਫਿਰ ਬੰਦਾ ਦੇਖ ਸਕਦਾ ਵੀ ਕਿਹੜੀ ਕਿਹੜੀ ਬਿਮਾਰੀਆਂ ਠੀਕ ਹੋਏ ਆ।
ਕੋਈ ਦੱਸੋ ਕੁਝ ਵੱਡੀ ਹੋਈ ਹੋਣੀ ਆ।
ਸਰਵਾਈਕਲ ਹੋ ਗਿਆ, ਸਰਵਾਈਕਲ ਹੋ ਗਿਆ, BP ਹੋ ਗਿਆ, ਸ਼ੂਗਰ ਹੋ ਗਿਆ, ਥਾਇਰਾਇਡ ਹੋ ਗਿਆ, ਜ਼ੁਕਾਮ ਜਿਹਨੇ ਨਜ਼ਲਾ ਹੁੰਦਾ, ਕਈ ਵਾਰ ਪਾਥਰੀ ਗੁਰਦੇ ਦੀ, ਪਿੱਤੇ ਦੀ ਪੱਥਰੀ ਦਾ ਇਲਾਜ ਨਹੀਂ, ਇਹ ਚ ਪਿੱਤੇ ਦੀ ਪੱਥਰੀ ਨਿਕਲਦੀ ਆ। ਸਾਡੇ ਕੋਲ ਰਿਪੋਰਟ ਵੀ ਪਈ ਆ, ਤੁਸੀਂ ਰਿਪੋਰਟ ਵੀ ਚੈੱਕ ਕਰ ਸਕਦੇ ਆ। ਤੇ ਅਸੀਂ ਲਾਇਆ ਸੀ ਆਪਣੇ ਅਟਾਰੀ ਬਾਰਡਰ ਕੈਂਪ ਲਾਇਆ ਸੀਗਾ। ਅਟਾਰੀ ਬਾਰਡਰ।
ਅੰਮ੍ਰਿਤਸਰ ਕੋਲ।
ਹਾਂਜੀ, ਅਟਾਰੀ ਬਾਰਡਰ ਇੱਧਰ ਬਾਘਾ ਬਾਰਡਰ।
ਬਾਘਾ ਬਾਰਡਰ।
ਹਾਂਜੀ, ਉਹਦੇ ਕੋਲੇ ਰੋੜਾਂ ਵਾਲਾ ਕਲਾਂ ਪਿੰਡ, ਉੱਥੇ 20 ਐਮ ਦੀ ਪੱਥਰੀ ਨਿਕਲੀ ਸੀਗੀ ਤੇ ਤੀਜੇ ਦਿਨ ਨਿਕਲ ਗਈ ਸੀ। ਅਸੀਂ ਡੇਢ ਮਹੀਨੇ ਹਾਂਜੀ, ਡੇਢ ਮਹੀਨੇ ਕਹਿੰਦੇ ਆ ਅਸੀਂ, ਡੇਢ ਮਹੀਨੇ 'ਚ ਨਿਕਲਦੀ ਆ, ਪਰ ਤੀਜੇ ਦਿਨ ਨਿਕਲ ਗਈ ਉਹਦੀ।
20 mm ਦੀ?
ਕੋਈ ਕਿਰਪਾ ਗੁਰੂ ਸਾਹਿਬ ਦੀ ਹੋ ਗਈ। 55,000 ਡਾਕਟਰ ਨੇ ਮੰਗਿਆ ਸੀਗਾ, ਉਹ ਗਰੀਬ ਦਾ 55,000 ਬਚ ਗਿਆ। ਫਿਰ ਕੋਈ ਮਾੜੀ ਚੀਜ਼ ਤਾਂ ਨਹੀਂ, ਚੰਗੀ ਚੀਜ਼ ਹੈ। ਜੇ ਸਾਡੇ ਗਰੀਬ ਵਿਚਾਰੇ, ਅਮੀਰ ਤਾਂ ਇਲਾਜ ਕਰਾ ਲੂਗਾ, ਗਰੀਬ ਕਿੱਥੋਂ ਕਰਾਊ?
ਬਿਲਕੁਲ।
500 ਰੁਪਏ ਦੀ ਪਰਚੀ ਕਟਾਉਣੀ ਵੀ ਉਹਦੇ ਲਈ ਔਖੀ ਆ ਵਿਚਾਰੇ ਕੋਲ। ਫਿਰ ਇਹ ਜਿਹੜਾ ਬਾਟਾ, ਇਹ ਇੱਕ ਗੁਰੂ ਦਾ ਪ੍ਰਸਾਦ ਏਡਾ ਵੱਡਾ, ਇਹ ਕਦੇ ਮੁੱਕਦਾ ਹੀ ਨਹੀਂ। ਅਸਲ ਦੇਗ ਜਿਹਨੂੰ ਕਹਿੰਦੇ ਆ, ਅਸਲ ਪ੍ਰਸਾਦ ਇਹ ਇਹੀ ਆ, ਦੇਗ, ਤੇਗ, ਫਤਿਹ।
ਫਤਿਹ।
ਇਹ ਤੁਹਾਨੂੰ ਪਤਾ ਵੀ ਦੇਗ ਜਿਹਦੇ ਕੋਲ ਆ ਤੇ ਤੇਗ ਜਿਹਦੇ ਕੋਲ ਆ, ਉਹਦੀ ਫਤਿਹ ਆ।
ਫਤਿਹ।
ਸਾਡੇ ਕੋਲ ਨਾ ਦੇਗ ਆ ਨਾ ਤੇਗ ਆ, ਫਤਿਹ ਕਾਹਦੀ ਹੋਣੀ ਆ? ਸਾਡੇ ਕੋਲ ਤਾਂ ਸਟੀਲ ਪਲਾਸਟਿਕ ਆ ਤੇ ਸਿਲਵਰ ਆ, ਤੇ ਸਾਨੂੰ ਤਾਂ ਬਿਮਾਰੀਆਂ ਲੱਗਣਗੀਆਂ। ਜਦੋਂ ਅਸੀਂ ਅੰਮ੍ਰਿਤ ਛਕਣ ਜਾਂਦੇ ਆ, ਉੱਥੇ ਸਾਨੂੰ ਸਿੱਖਿਆ ਦਿੱਤੀ ਜਾਂਦੀ ਆ। ਉੱਥੇ ਬੱਬਾ ਬਾਣੀ ਹੁੰਦੀ ਆ ਤੇ ਬੱਬਾ ਬਾਣਾ ਵੀ ਹੁੰਦਾ ਤੇ ਬੱਬਾ ਬਾਟਾ ਵੀ ਹੁੰਦਾ। ਤਿੰਨ ਬੱਬੇ ਹੁੰਦੇ ਆ। ਅਸੀਂ ਦੋ ਬੱਬੇ ਘਰੇ ਲੈ ਕੇ ਆਉਂਦੇ ਆ, ਤੀਜਾ ਉੱਥੇ ਭੁੱਲ ਜਾਂਦੇ ਆ। ਬਾਣੀ ਬਾਣਾ ਘਰੇ ਲਏ, ਬਾਟਾ ਉੱਥੇ ਰਹਿ ਗਿਆ। ਇਸ ਕਰਕੇ ਜਦੋਂ ਬਾਟਾ ਉੱਥੇ ਰਹਿ ਗਿਆ ਤਾਂ ਘਰੇ ਅਸੀਂ ਬਿਮਾਰ ਹੋ ਗਏ, ਫਿਰ ਅਸੀਂ ਕਹਿੰਦੇ ਬਾਣੀ ਬਹੁਤ ਪੜ੍ਹਦੇ ਆ ਅਸੀਂ, ਨਿਤਨੇਮ ਬਹੁਤ ਕਰਦੇ ਆ, ਫਿਰ ਘਾਟ ਕਿੱਥੇ ਰਹਿ ਗਈ? ਘਾਟ ਤੇਰੀ ਰਹਿਤ ਵਿੱਚ ਰਹਿ ਗਈ। ਫਿਰ ਗੁਰੂ ਕਹਿੰਦਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਗਾਤਰੇ ਚੋਲੇ ਪਾਉਣ ਨਾਲ ਇੰਨਾ ਸਿੱਖ ਨਹੀਂ ਬਣਦਾ ਜਿੰਨਾ ਰਹਿਤ ਰੱਖਣ ਨਾਲ, ਕਿਉਂਕਿ ਸਾਡੇ ਅੰਨ ਤੋਂ ਸ਼ੁਰੂ ਹੁੰਦੀ ਆ ਸਾਡੀ ਰਹਿਤ। ਅੰਨ ਸੁੱਧ ਤੇ ਮਨ ਸੁੱਧ। ਜੇ ਤਾਂ ਅੰਨ ਮਾੜਾ ਤੇ ਮਨ ਮਾੜਾ। ਜੇ ਤੁਸੀਂ ਅੰਨ ਮਾੜਾ ਖਾ ਰਹੇ ਆ, ਤੁਹਾਡਾ ਮਨ ਵੀ ਮਾੜਾ ਹੋਊਗਾ, ਤੁਹਾਡੇ ਫੈਸਲੇ ਵੀ ਗਲਤ ਹੋਣਗੇ। ਅੰਨ ਸੁੱਧ ਹੋਊ, ਮਨ ਵੀ ਸੁੱਧ ਹੋਊ, ਫੈਸਲੇ ਵੀ ਸੁੱਧ ਹੋਣਗੇ ਤੁਹਾਡੇ।
ਅੱਛਾ ਜੀ।
ਇਹ ਸਾਡੇ ਅੰਨ ਤੇ ਡਿਪੈਂਡ ਕਰਦਾ ਵੀ ਬਣਾਓ ਵੀ sarbloh ਦੇ ਵਿੱਚ ਤੇ ਖਾਓ ਵੀ, ਕਿਉਂਕਿ ਸਾਡੇ ਗੁਰੂ ਦਾ ਹੁਕਮ ਵੀ ਆ ਤੇ ਵਿਗਿਆਨ ਵੀ ਮੰਨਦੀ ਆ ਵੀ ਜਿਹੜੇ ਆਇਰਨ ਬੋਡੀ ਦੇ ਵਿੱਚ ਪੂਰਾ ਰਹਿੰਦਾ। ਪ੍ਰੈਗਨੈਂਟ ਲੇਡੀ ਹੁੰਦੀ ਆ, 9 ਮਹੀਨੇ ਫੋਲਿਕ ਐਸਿਡ ਦਿੰਦੇ ਆ ਉਹਨੂੰ, ਬੱਚੇ ਦੀ ਗਰੋਥ ਆਇਰਨ ਕਰਕੇ, ਹੱਡੀਆਂ ਕੈਲਸ਼ੀਅਮ ਅਤੇ ਖੂਨ ਕਰਕੇ ਬਣਦਾ ਉਹਦਾ। ਖੂਨ ਘਟੂਗਾ ਲੇਡੀਜ਼ ਦੇ ਵਿੱਚ ਤਾਂ ਆਪਰੇਸ਼ਨ ਹੋਊਗਾ ਉਹਦਾ। ਜਦੋਂ ਖੂਨ ਪੂਰਾ 10-11 ਗ੍ਰਾਮ ਹੋਊਗਾ, ਆਪਰੇਸ਼ਨ ਨਹੀਂ, ਨਾਰਮਲ ਡਿਲੀਵਰੀ ਹੋਣੀ ਆ। ਉਹ ਤਾਂ ਹੀ ਹੋਊਗੀ ਜੇ ਆਪਾਂ ਇਹ 'ਚ ਖਾਵਾਂਗੇ। ਪਰ ਅੱਜ ਕੱਲ੍ਹ ਲੋਕ ਫੈਸ਼ਨ ਹੋ ਗਏ ਪ੍ਰਸਤ, ਕਿਉਂਕਿ ਪੱਕੇ ਮਕਾਨ ਹੋ ਗਏ ਆ, ਰਸੋਈਆਂ ਦੇ ਵਿੱਚ 2.5-2.5 ਲੱਖ ਰੁਪਈਆ ਕੱਪਬੋਰਡ ਬਣਾਤੇ, ਪਰ ਰੇਤਾ ਰੱਖਾਂਗੇ ਤਾਂ ਸਿੰਕ ਭਰ ਜਾਣਗੇ। ਇਸ ਕਰਕੇ ਸਾਰਾ ਕੁਝ ਪੱਕਾ ਹੋ ਗਿਆ। ਸਿਸਟਮ ਇਹੋ ਜਿਹਾ ਬਣਾਤਾ ਵੀ ਅਸੀਂ ਬਾਟਾ ਰੱਖ ਵੀ ਨਹੀਂ ਸਕਦੇ। ਪਰ ਜੇ ਰੱਖਣਾ ਪਊਗਾ, ਪੂਰਾ ਮਨ ਨੂੰ ਕਾਇਮ ਕਰਕੇ, ਦਲੇਰ ਕਰਕੇ, ਪਿੱਛੇ ਆਪਣੇ ਗੁਰੂਆਂ ਵੱਲ ਵੇਖ ਕੇ, ਇਤਿਹਾਸ ਵੇਖ ਕੇ, ਆਪਣੇ ਵਿਰਸੇ ਵੱਲ ਵੇਖ ਕੇ ਫੇਰ ਹੀ ਰੱਖਿਆ ਜਾਊਗਾ। ਲੋਕ ਤਾਂ ਚੰਨ ਤੇ ਪਹੁੰਚ ਗਏ, ਚੰਨ ਤੇ ਇਕੱਲਾ ਪੈਸਾ ਮਿਲਿਆ। ਅਸੀਂ ਤਾਂ 60-70 ਸਾਲ ਪਿੱਛੇ ਜਾਣ ਨੂੰ ਕਹਿੰਦੇ ਆ, ਪਰ ਪਿੱਛੇ ਇੱਕ ਡਿੰਗ ਨਹੀਂ ਕੋਈ ਪੱਟਣ ਨੂੰ ਤਿਆਰ। ਜੇ ਤਾਂ ਤੰਦਰੁਸਤੀ ਲੈਣੀ ਆ ਤਾਂ ਪਿੱਛੇ ਜਾਣਾ ਪੈਣਾ, ਅੱਗੇ ਤਾਂ ਭਾਈ ਮੌਤ ਆ।
ਬਾਬਾ ਜੀ, ਹੁਣ ਗੱਲ ਕਰਦੇ ਆ ਹਨਾ, ਇੱਕ ਹੱਥ 'ਚ ਮੇਰੇ ਬਾਟਾ ਹਨਾ, ਸਪੋਜ਼ ਕਰੋ ਦੂਜੇ ਹੱਥ ਦੇ ਵਿੱਚ ਤਾਂਬੇ ਦਾ ਭਾਂਡਾ।
ਹਾਂਜੀ।
ਕਹਿੰਦੇ ਤਾਂਬੇ ਦੇ ਭਾਂਡੇ 'ਚ ਵੀ ਪਾਣੀ ਪੀਣਾ ਬਹੁਤ ਸ਼ੁਭ ਮੰਨਿਆ ਜਾਂਦਾ ਹਨਾ। ਉਹਦੇ ਬਾਰੇ ਦੱਸੋ ਕਿ ਬੰਦੇ ਆਪਣਾ ਲੋਹੇ ਦਾ ਬਾਟਾ ਸਰਬ ਲੋਹੇ ਦਾ ਕਿਉਂ ਅਪਣਾਉਣ, ਕਿ ਤਾਂਬੇ ਦਾ ਭਾਂਡਾ ਕਿਉਂ ਨਾ ਅਪਣਾਉਣ?
ਦੇਖੋ, ਤਾਂਬੇ ਨੂੰ ਵੀ ਮਾਂਜਣਾ ਪੈਂਦਾ ਰੇਤੇ ਨਾਲ।
ਅੱਛਾ ਜੀ।
ਤਾਂਬੇ ਨਾਲ ਮਾਂਜਣਾ ਪਊਗਾ, ਤੇ ਜਿਹੜਾ ਪਿੱਤਲ ਦਾ ਹੁੰਦਾ ਉਹਨੂੰ ਵੀ ਰਾਖ ਨਾਲ, ਸੁਆਹ ਨਾਲ। ਜੇ ਸਾਬਣ ਨਾਲ ਮਾਂਜੋਗੇ ਉਹ ਵੀ ਖਰਾਬ ਹੋ ਜਾਣਾ। ਜੇ ਇਹਨੂੰ ਮਾਂਜੋਗੇ, ਕਿਉਂਕਿ ਸਾਡੇ ਗੁਰੂਆਂ ਨੇ ਤਾਂਬਾ ਨਹੀਂ ਦਿੱਤਾ, ਸਾਡੇ ਨਾਲ ਤਾਂ ਬਾਟਾ ਦਿੱਤਾ। ਕਿਉਂਕਿ ਜਿਹੜੀ ਵੈਦਾਂ ਦੀ ਖੋਜ ਸੀ ਉਹ ਮਤਲਬ ਕਿ ਜਿਵੇਂ ਚਾਰ ਵੇਦ ਹੋਏ ਸਚਿਆਰ, ਉਹ ਸੀਗੇ ਤਾਂਬਾ, ਪਿੱਤਲ, ਸੋਨਾ, ਚਾਂਦੀ।
ਰਾਵਣ ਚੌਹਾਂ ਭਾਂਡਿਆਂ ਦੇ ਵਿੱਚ ਖਾਂਦਾ ਸੀਗਾ। ਉਹ ਵੈਦਾਂ ਨੇ ਖੋਜ ਕੀਤੀ, ਉਹਨਾਂ ਨੂੰ ਗਿਆਨ ਸੀ ਉਹ ਚੀਜ਼ ਦਾ। ਸਾਡੇ ਗੁਰੂ ਨੂੰ ਗਿਆਨ ਸੀ sarbloh ਦਾ, ਕਿਉਂਕਿ ਜਿਹੜਾ ਅਸੀਂ ਪ੍ਰੈਕਟੀਕਲ ਨਹੀਂ ਕੀਤਾ, ਤਾਂਬੇ ਦਾ ਅਸੀਂ ਪ੍ਰੈਕਟੀਕਲ ਨਹੀਂ ਕੀਤਾ, ਸਾਡਾ ਪ੍ਰੈਕਟੀਕਲ ਆ sarbloh ਦਾ।
ਅੱਛਾ, sarbloh।
ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ, ਕਿਉਂਕਿ ਇਹਦੇ ਨਾਲ ਤਿੰਨ ਚੀਜ਼ਾਂ ਮੇਨ ਹੁੰਦੀਆਂ, ਸਾਰਿਆਂ ਨੂੰ ਪਤਾ, ਆਇਰਨ, ਖੂਨ, ਕੈਲਸ਼ੀਅਮ। ਮਿੱਠਾ ਛਕਣ ਨਾਲ ਕੈਲਸ਼ੀਅਮ ਦੀ ਘਾਟ, ਜਿਵੇਂ ਆਪਾਂ ਸ਼ੱਕਰ ਘੋਲ ਕੇ ਪੀ ਲੈਂਦੇ ਹਾਂ ਇਹ 'ਚ, ਜਾਂ ਆਪਾਂ ਦਲੀਆ ਕਰਕੇ ਖਾ ਲੈਂਦੇ ਹਾਂ, ਮਿੱਠੇ ਚੌਲ ਖਾ ਲੈਂਦੇ ਹਾਂ।
ਬਿਲਕੁਲ ਜੀ।
ਪੁਰਾਣੇ ਬਜ਼ੁਰਗ ਸਾਡੇ ਮਿੱਠੇ ਚੌਲ ਵੀ ਖਾਂਦੇ ਸੀ, ਦਲੀਆ ਵੀ ਖਾਂਦੇ ਸੀ।
ਬਿਲਕੁਲ ਜੀ।
ਪਰ ਅੱਜ ਲੋਕ ਮੈਗੀ ਖਾਂਦੇ ਆ, ਕੁਲਚੇ ਤੇ ਬਰਗਰ ਖਾਂਦੇ ਆ, ਤੇ ਫਿਰ ਹੱਡੀਆਂ ਮਜ਼ਬੂਤ ਕਿੱਥੋਂ ਭਾਲਦੇ ਆ? ਹੱਡੀਆਂ ਕਿਵੇਂ ਹੋਣਗੀਆਂ? ਜੇ ਸਿਲਵਰ 'ਚ ਬਣਾਉਣਗੇ ਤਾਂ ਕਮਜ਼ੋਰ ਹੀ ਹੋਣਗੀਆਂ। ਤੇ sarbloh 'ਚ ਦੇਖੋ, ਜਿਹੜੀ ਮਾਂ, ਅਸੀਂ ਸਾਰੀ ਮਾਵਾਂ ਸਾਡੀਆਂ ਸਤਿਕਾਰਯੋਗ ਆ, ਪਰ ਇੱਕ ਕਲਯੁੱਗੀ ਮਾਂ ਵੀ ਅਸੀਂ ਕਹਿੰਦੇ ਆ, ਜਿਹੜੀ ਮਾਂ ਆਪਣੇ ਬੱਚੇ ਨੂੰ ਕੁੱਕਰ 'ਚ ਬਣਾ ਕੇ ਦਿੰਦੀ ਆ, ਉਹ ਮਾਂ ਨਹੀਂ ਹੈਗੀ।
ਅੱਛਾ ਜੀ।
ਉਹ ਤਾਂ ਕਹਿੰਦੀ ਆ ਸਾਡਾ ਬੱਚਾ ਸੋਹਣਾ ਮੋਹਣਾ ਬਥੇਰਾ, ਸੁੱਖਾਂ ਨਾਲ ਮੰਗਿਆ ਇੱਕ ਇੱਕ ਸਾਰਿਆਂ ਦਾ। ਉਹ ਐਲੂਮੀਨੀਅਮ ਉਹਦੇ ਅੰਦਰ ਜਾ ਰਿਹਾ ਬੱਚੇ ਦੇ, 10-15 ਸਾਲ ਉਹਨੂੰ ਖਾਣਾ ਦਊਗੀ, ਉਹਦੀ ਹੱਡੀਆਂ ਕਮਜ਼ੋਰ ਹੋਣਗੀਆਂ, ਫਿਰ ਉਹ ਮਾਂ ਥੋੜੀ ਉਹ ਤਾਂ ਜ਼ਹਿਰ ਦੇਈ ਜਾਂਦੀ ਆ ਬੱਚੇ ਨੂੰ।
ਸਹੀ।
ਤੇ ਫਿਰ ਮਾਂ ਕਿਹੜੀ ਸੀ ਸਤਯੁਗੀ ਮਾਂ? ਉਹ ਸੀ ਜਿਹੜੀ ਮਿੱਟੀ ਦੇ ਭਾਂਡੇ 'ਚ ਬਣਾਉਂਦੀ ਸੀ, ਜਿਹੜੀ ਤੌੜੀਆਂ ਦੇ ਵਿੱਚ ਬਣਾਉਂਦੀ, ਪਿੱਤਲ ਦੇ ਭਾਂਡੇ ਦੇ, ਜਿਹੜੀ 1 ਘੰਟਾ ਘੰਟਾ ਖੜ ਕੇ ਡੇਢ ਘੰਟਾ ਸਬਜ਼ੀ ਬਣਾਉਂਦੀ ਸੀ। ਅੱਜ ਤਾਂ 15 ਮਿੰਟ 'ਚ ਸਿੱਟੀ ਮਾਰ ਦਿੰਦੇ ਆ।
ਸੀਟੀ ਵੱਜ ਜਾਂਦੀ।
ਮੋਬਾਈਲ ਦੇਖ ਸਕਦੇ ਆ ਡੇਢ ਘੰਟਾ, ਮੋਬਾਈਲ ਦੇਖਣ ਨੂੰ ਟਾਈਮ ਹੈਗਾ, ਸਬਜ਼ੀ ਬਣਾਉਣ ਨੂੰ ਟਾਈਮ ਨਹੀਂ, ਬਾਟਾ ਮਾਂਜਣ ਨੂੰ ਟਾਈਮ ਨਹੀਂ। ਡਾਕਟਰਾਂ ਕੋਲ 2 ਘੰਟੇ ਖੜਨ ਲਈ ਟਾਈਮ ਹੈਗਾ, 500 ਦੀ ਪਰਚੀ ਕਟਾਉਣ ਲਈ ਟਾਈਮ ਹੈਗਾ, ਪਰ ਬਾਟਾ ਮਾਂਜਣ ਲਈ ਟਾਈਮ ਨਹੀਂ। ਅਸੀਂ ਗਲਤ ਪਾਸੇ ਜਾਂਦੇ ਹਾਂ ਕਿਉਂਕਿ ਕਲਯੁੱਗ ਦਾ ਪਹਿਰਾ, ਕਿਉਂਕਿ ਕਲਯੁੱਗ ਨੇ ਸਾਨੂੰ ਗਲਤ ਪਾਸੇ ਲੈ ਕੇ ਜਾਣਾ। ਜੇ ਆਪਾਂ ਚੰਗੇ ਪਾਸੇ ਵੀ ਜਾਂਦੇ ਹਾਂ, ਕਿਉਂਕਿ ਸਤਯੁੱਗ ਦਾ ਪਹਿਰਾ ਹੋ ਜੂ, ਫਿਰ ਤਾਂ ਕਲਯੁੱਗ ਦਾ ਖਾਤਮਾ ਹੋ ਜੂ। ਇਸ ਕਰਕੇ ਕਲਯੁੱਗ ਨੇ ਹੈਵੀ ਹੋਣਾ। ਤੁਸੀਂ ਪੂਰਾ ਮਨ ਨੂੰ ਦਲੇਰ ਕਰਕੇ, ਅਡੋਲ ਕਰਕੇ, ਡੋਲਿਓ ਨਾ ਵੀ ਬਾਟਾ ਸ਼ੁਰੂ ਕਰੋ ਸਾਡੇ ਕਹਿਣ ਤੇ।
ਅੱਛਾ ਜੀ।
ਦਵਾਈਆਂ ਖਾ ਕੇ ਵੇਖ ਲਈਆਂ, ਮੈਡੀਕਲ 'ਚ ਜਾ ਕੇ ਵੇਖ ਲਿਆ, ਆਯੁਰਵੇਦ, ਨੈਚੁਰੋਪੈਥਿਕ ਸਾਰਾ ਕੁਝ ਕਰਕੇ ਵੇਖ ਲਿਆ, ਹੁਣ ਤੁਸੀਂ ਬਾਟੇ 'ਚ ਖਾ ਕੇ ਦੇਖ ਲਓ ਸਾਡੇ ਕਹਿਣ ਤੇ। ਹਰ ਸਾਡੇ ਕੋਲ ਜਿੰਨੇ ਵੀ ਮਰੀਜ਼ ਆਉਂਦੇ ਆ, ਇਹ ਵੀ ਇੱਕ ਬਹੁਤ ਵੱਡੀ ਗੁਰੂ ਦੀ ਕਿਰਪਾ ਹੀ ਆ। ਜੋ ਸਾਡੇ ਕੋਲ ਮਰੀਜ਼ ਆਉਂਦੇ ਆ, ਕਹਿੰਦੇ ਬਈ ਕਦੇ ਬਾਟੇ ਦਾ ਮੂੰਹ ਨਹੀਂ ਲਾਇਆ।
ਅੱਛਾ ਜੀ।
ਜ਼ਿੰਦਗੀ 'ਚ ਪਹਿਲੀ ਵਾਰ ਮੂੰਹ ਲਾਉਂਦੇ ਆ। ਉਹ ਕਹਿੰਦੇ ਕਦੇ ਜਲ ਹੀ ਨਹੀਂ ਪੀਤਾ ਬਾਟੇ ਦਾ, ਕਿਸੇ ਨੇ ਕੈਂਪ ਹੀ ਨਹੀਂ ਲਾਇਆ, ਕਿਸੇ ਸੰਤ ਨੇ, ਕਿਸੇ ਬਾਬੇ ਨੇ, ਕਿਸੇ ਡਾਕਟਰ ਨੇ ਦੱਸਿਆ ਨਹੀਂ ਬਾਟੇ ਬਾਰੇ।
ਵੈਸੇ ਪ੍ਰਚਾਰਕ ਹੋਏ ਹਨਾ, ਆਪਣੇ ਗੁਰੂ ਘਰ ਦੇ ਪਾਠੀ ਸਿੰਘ ਹੋਏ, ਉਹ ਤਾਂ ਆਪ ਖੁਦ ਉਹ ਚ ਖਾਂਦੇ ਨੇ ਆਪਣਾ ਸਟੀਲ ਦੇ ਭਾਂਡਿਆਂ 'ਚ।
ਹਾਂਜੀ ਹਾਂਜੀ।
ਠੀਕ ਨੀ?
ਉਹ ਤੁਹਾਨੂੰ
ਕੋਈ ਇਸ ਚੀਜ਼ ਦਾ ਪ੍ਰਚਾਰ ਕਰਦਾ ਹੀ ਨਹੀਂ ਹੈਗਾ।
ਬਿਲਕੁਲ ਕਰਨਾ ਚਾਹੀਦਾ, ਅਸੀਂ ਤਾਂ ਖੁਦ ਕਹਿੰਦੇ ਆ, ਪਰ ਕਰਦੇ ਨਹੀਂ ਉਹ। ਜੇ ਉਹ ਖਾਣਗੇ ਤਾਂ, ਜੇ ਬਾਟੇ ਦਾ ਪਤਾ ਹੋ ਉਹਨੂੰ ਵੀ ਬਾਟੇ 'ਚ ਪ੍ਰੈਕਟੀਕਲ ਕਰਨ ਨਾਲ ਸਾਡੀ ਰੋਗ ਠੀਕ ਹੁੰਦੇ, ਜੇ ਉਹ ਖਾਣਗੇ ਫੇਰ ਹੀ ਪਤਾ ਲੱਗੂ, ਜਦੋਂ ਖਾਂਦੇ ਨਹੀਂ ਪਤਾ ਕੀ ਲੱਗਣਾ ਉਹਨੂੰ।
ਹਰ ਪਿੰਡ ਦੇ ਵਿੱਚ ਗੁਰਦੁਆਰਾ।
ਤੁਸੀਂ ਲਾਓ ਵੀ ਕਹਿੰਦੇ ਵੀ ਸਰਬ ਰੋਗ ਔਖਦ ਨਾਮ, ਵੀ ਨਾਮ ਨਾਲ ਸਾਡੇ ਰੋਗ ਦੂਰ ਹੋ ਜਾਂਦੇ ਆ, ਸਾਰੇ ਰੋਗਾਂ ਦੀ ਦਾਰੂ ਆ। ਫਿਰ ਪਾਠੀ ਤਾਂ ਪਾਠ ਕਰਦੇ ਆ ਬਹੁਤ, ਸਾਡੇ ਨਾਲੋਂ ਵੀ ਵੱਧ ਪੜ੍ਹਦੇ ਆ, ਅਸੀਂ ਤਾਂ ਪਾਪੀ ਆ, ਕਈ ਵਾਰ ਖੁੰਝ ਜਾਂਦੇ ਆ ਪਾਠ, ਉਹ ਪਾਠ ਵੀ ਪੜ੍ਹਦੇ ਆ, ਸਿਮਰਨ ਵੀ ਕਰਦੇ ਆ, ਫਿਰ ਉਹਨਾਂ ਦਾ ਸ਼ੂਗਰ ਕਿਉਂ ਠੀਕ ਹੁੰਦਾ? 70% ਗ੍ਰੰਥੀਆਂ ਨੂੰ ਸ਼ੂਗਰ ਆ।
ਬਿਲਕੁਲ।
ਉਹ ਘਾਟ ਕਿੱਥੇ ਰਹਿ ਗਈ ਆ? ਬਾਣੀ ਹੈਗੀ ਉਹਨਾਂ ਕੋਲ, ਬਾਣਾ ਹੈਗਾ, ਬਾਟਾ ਹੈ ਨਹੀਂ।
ਬਾਟਾ।
ਬਾਟੇ ਦੀ ਘਾਟ ਰਹਿ ਗਈ। ਇੱਕ ਬੱਬਾ, ਤਿੰਨ ਬੱਬੇ ਹੈਗੇ ਆ, ਜੋ ਤਿੰਨ ਬੱਬੇ ਪੂਰੇ ਆ ਗਏ ਨਾ, ਤਾਂ ਬਿਮਾਰੀ ਵਾਲਾ ਬੱਬਾ ਘਰ ਤੋਂ ਬਾਹਰ ਹੋ ਜਾਊਗਾ। ਇਹ ਤਿੰਨ ਬੱਬੇ ਕਿੱਥੋਂ ਮਿਲਦੇ ਆ? ਜਦੋਂ ਅੰਮ੍ਰਿਤ ਸੰਚਾਰ ਕਰਦੇ ਆ। ਅੱਜ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਆ, ਜਿਹੜੇ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ, ਪਹਿਲੇ ਪੰਜ ਪਿਆਰੇ ਸਤਿਕਾਰਯੋਗ, ਅੱਜ ਦੇ ਪੰਜ ਪਿਆਰੇ ਸਾਨੂੰ ਬਾਟੇ ਬਾਰੇ ਨਹੀਂ ਦੱਸਦੇ। ਜੇ ਅੱਜ ਪੰਜ ਪਿਆਰੇ ਸਾਨੂੰ ਬਾਟੇ ਬਾਰੇ ਦੱਸਦੇ ਹੁੰਦੇ, ਬਈ ਸਿੰਘਾ ਅੰਮ੍ਰਿਤ ਤੂੰ ਛਕਿਆ, ਸਾਰੀ ਉਮਰ ਬਾਟੇ 'ਚ ਬਣਾਉਣਾ ਤੇ ਇਹ 'ਚ ਖਾਣਾ, ਅੱਜ ਪੂਰੀ ਕੌਮ ਸਾਡੀ ਬਾਟੇ 'ਚ ਹੋਣੀ ਸੀ। ਫਿਰ ਬਾਬਾ ਦੀਪ ਸਿੰਘ ਵਾਂਗੂ ਖੰਡੇ ਵਾਂਗੂ ਲੈਣ ਖਿੱਚਣੀ। ਜਦੋਂ ਅੰਮ੍ਰਿਤ ਸੰਚਾਰ ਕੋਈ ਵੀ ਕਰਨਾ ਹੋਵੇ, ਕਹਿੰਦੇ ਜੇ ਤਾਂ ਤੂੰ ਅੰਮ੍ਰਿਤ ਛਕਣਾ ਤਾਂ ਰਹਿਤ ਰੱਖਣੀ ਪੈਣੀ ਆ। ਰਹਿਤ ਸਾਡੇ ਖਾਣੇ ਤੋਂ ਸ਼ੁਰੂ ਹੁੰਦੀ ਆ, ਪਹਿਲਾਂ ਅੰਨ ਤੋਂ। ਅੰਨ ਸ਼ੁੱਧ ਹੋਊ ਤਾਂ ਹੀ ਮਨ ਸ਼ੁੱਧ ਹੋਊ। sarbloh 'ਚ ਬਣਾਉਣਾ ਤੇ ਖਾਣਾ ਤੇ ਰੇਤੇ ਨਾਲ ਮਾਂਜਣਾ। ਜੇ ਤੂੰ ਮਾਂਜ ਲੂਗਾ ਅੰਮ੍ਰਿਤ ਛਕ ਲੈ, ਭੇਡਾਂ ਇਕੱਠੀਆਂ ਨਹੀਂ ਕਰਨੀਆਂ, ਸ਼ੇਰ ਪੈਦਾ ਕਰਨੇ ਆ, ਸ਼ੇਰ ਨਿਕਲਦੇ ਆ sarbloh ਦੇ ਵਿੱਚੋਂ। ਖਾਲਸੇ ਦਾ ਜਨਮ ਹੋਇਆ ਬਾਟੇ ਦੇ ਵਿੱਚੋਂ, ਸਟੀਲ 'ਚ ਗਿੱਦੜ ਪੈਦਾ ਹੁੰਦੇ ਆ। ਫਿਰ 50,000 ਦੇ ਇਕੱਠ 'ਚ ਪੰਜ ਹੀ ਅੱਗੇ ਆਉਣਗੇ। ਬਾਬਿਆਂ ਨੇ ਆਪਣੀ ਫੌਜ ਬਣਾ ਲਈ, ਹੁਣ ਗੁਰੂ ਦੀ ਫੌਜ ਕੋਈ ਨਹੀਂ ਬਣਾਈ। ਬਾਬਿਆਂ ਨੇ ਫੌਜ ਕਿਵੇਂ ਬਣਾ ਲਈ? ਕਿਉਂਕਿ ਜੇ ਉਹਨਾਂ ਨੇ ਕਹਿਤਾ sarbloh ਬਾਰੇ ਤਾਂ ਸਾਰੇ ਭੱਜ ਜਾਣਗੇ, ਫਿਰ ਬਾਬਿਆਂ ਦੀ ਫੌਜ ਨਹੀਂ ਬਣਦੀ, ਫਿਰ ਗੁਰੂ ਦੀ ਬਣੂਗੀ। ਹੁਣ ਜੇ ਕਹਿਤਾ ਚੱਲ ਕੋਈ ਨਹੀਂ, ਜਿਵੇਂ ਆ ਗਿਆ ਛਕੀ ਚਲੋ, ਫਿਰ ਬਾਬਾ ਕਹੂ ਮੈਂ ਇਹਨਾਂ ਨੂੰ ਪੁਰਾਣੀਆਂ ਨੂੰ ਅੰਮ੍ਰਿਤ ਛਕਾਤਾ, ਇਹਨਾਂ ਨੂੰ ਛਕਾਤਾ, ਬਾਟੇ ਦੀ ਰਹਿਤ ਤਾਂ ਦੱਸੀ ਨਹੀਂ। ਇਹ ਤਾਂ ਮੇਨ ਸੀਗੀ।
ਇੱਥੇ ਤਰਾਸਦੀ ਕਿਹਨੂੰ ਮੰਨਦੇ ਹੋ ਤੁਸੀਂ?
ਕਿਵੇਂ?
ਕਿ ਜਿਨ੍ਹਾਂ ਨੇ ਬਾਟੇ ਦੀ ਰਹਿਤ ਦੱਸੀ ਓ ਨਹੀਂ ਹੈਗੀ?
ਦੇਖੋ, ਅਸੀਂ ਇਹ ਕਹਿੰਦੇ ਆ ਵੀ ਜੇ ਸਾਡੇ ਵੱਡੇ ਵੱਡੇ ਆਗੂ ਲਾ ਲਿਓ, ਪੰਥਕ ਲਾ ਲਿਓ, ਸਾਰੇ ਗੁਰੂ ਘਰਾਂ ਦੇ ਵਿੱਚ ਸਟੀਲ ਆ, ਬਾਟਾ ਕਿਤੇ ਨਹੀਂ। ਪ੍ਰਧਾਨ ਲਾ ਲਿਓ, ਸਾਰੇ।
ਐਲੂਮੀਨੀਅਮ ਦੇ ਦੇਗੇ
ਅਸੀਂ ਦੇਖੋ ਬੇਨਤੀ ਕਰਨੀ ਚਾਹੁੰਦੇ ਆ ਵੀ ਗੁੱਸਾ ਨਹੀਂ ਕਰਨਾ ਸਾਡੀ ਗੱਲ ਦਾ, ਇਹ ਸੱਚ ਆ, ਸੱਚ ਥੋੜਾ ਚੁਭਦਾ ਵੀ ਆ।
ਹਾਂਜੀ।
ਮੇਨ ਜੜ ਇੱਥੋਂ ਸ਼ੁਰੂ ਹੁੰਦਾ ਸਾਡਾ, ਜਦੋਂ ਅੰਮ੍ਰਿਤ ਛਕਾਉਂਦੇ ਆ, ਬਾਟਾ ਉੱਥੇ ਮਿਲਦਾ ਦੇਖਣ ਨੂੰ।
ਹਾਂਜੀ।
ਹੋਰ ਕਿਤੇ ਨਹੀਂ ਹੁੰਦਾ। ਜੇ ਪੰਜ ਪਿਆਰੇ ਉੱਥੇ ਸੇਧ ਦੇਣ, ਜਿਹੜਾ ਬੰਦਾ ਵੀ ਅੰਮ੍ਰਿਤ ਛਕ ਕੇ ਆਵੇ, ਜੇ ਉਹ ਲਗਾਤਾਰ ਇਹ 'ਚ ਖਾਣ ਲੱਗ ਪਿਆ ਤੇ ਪਾਣੀ ਪੀਣ ਲੱਗ ਪਿਆ, ਲੈ ਉਹਦੀ ਬਿਮਾਰੀਆਂ ਖਤਮ ਹੋ ਜਾਣਗੀਆਂ। ਫਿਰ ਇਹ ਉਦਾਹਰਨ ਸਿੱਧ ਹੁੰਦੀ ਆ ਵੀ ਅੰਮ੍ਰਿਤ ਛਕ ਕੇ ਬਿਮਾਰ ਨਹੀਂ ਹੁੰਦੇ, ਅੰਮ੍ਰਿਤ ਛਕ ਕੇ ਸ਼ੂਗਰ ਨਹੀਂ ਹੁੰਦਾ, ਅੰਮ੍ਰਿਤ ਛਕ ਕੇ ਕੈਂਸਰ ਨਹੀਂ ਹੁੰਦਾ, ਅੰਮ੍ਰਿਤ ਛਕ ਕੇ ਸਿੰਘ ਚੜ੍ਹਦੀ ਕਲਾ 'ਚ ਹੋ ਜਾਂਦੇ ਆ। ਉਹ ਕਿਹੜੇ ਸਿੰਘ ਸੀ ਜਿਹੜੇ ਚੜ੍ਹਦੀ ਕਲਾ 'ਚ ਹੋ ਗਏ 1.25 ਲੱਖ ਦਾ ਮੁਕਾਬਲਾ? ਉਹ ਲੋਹੇ ਵਾਲੇ ਸੀਗੇ, ਬਾਟੇ ਵਾਲੇ ਸੀਗੇ। ਅੱਜ ਸਟੀਲ ਵਾਲੇ ਸਿੰਘ ਆ, ਅੱਜ ਬਾਟੇ ਵਾਲੇ ਹੈ ਨਹੀਂ। ਕਿਉਂਕਿ ਨਿਹੰਗ ਸਿੰਘਾਂ ਨੂੰ ਵੇਖ ਲਿਓ, ਉਹ ਵੀ ਅੰਮ੍ਰਿਤ ਛਕਦੇ ਆ।
ਬਿਲਕੁਲ ਬਾਬਾ ਜੀ, ਹਾਂ।
ਉਹ ਵੀ ਆ। ਜਿਵੇਂ ਬੁੱਢਾ ਦਲ, ਤਰਨਾ ਦਲ ਦੇ ਵਿੱਚ ਉਹ ਕਦੇ ਹਸਪੀਟਲ ਦੇਖੇ?
ਉਹੀ ਮੈਂ ਵੀ ਉਹੀ ਗੱਲ ਕਹਿਣ ਲੱਗਿਆ ਸੀ, ਅੱਧੇ ਨਿਹੰਗ ਸਿੰਘ ਕਦੇ ਉੱਥੇ ਹਸਪਤਾਲ 'ਚ ਆਪਾਂ ਦੇਖੇ ਹੀ ਨਹੀਂ।
ਅੰਮ੍ਰਿਤ ਤਾਂ ਇੱਕ ਹੀ ਹੈ ਦਸ਼ਮੇਸ਼ ਪਿਤਾ ਦਾ, ਛਕਿਆ ਤਾਂ ਉਹੀ ਆ ਸੀ। ਫਿਰ ਉਹ ਕਿਹੜਾ ਅੰਮ੍ਰਿਤ ਛਕ ਕੇ ਆ ਗਏ ਜਿਹਨਾਂ ਨਾਲ ਉਹ ਬਿਮਾਰ ਹੋ ਕੇ ਗੋਡੇ ਦੁਖਣ ਲੱਗ ਪਏ? ਹਰ ਨਿਹੰਗ ਸਿੰਘ 80-80 ਸਾਲ ਦੀ ਉਮਰ ਦੇ ਵਿੱਚ ਘੋੜਿਆਂ ਤੇ ਚੜ੍ਹੇ ਫਿਰਦੇ ਆ। ਹਾਂ, ਕੁਝ ਨਿਹੰਗ ਸਿੰਘ ਸਟੀਲ 'ਚ ਵੀ ਖਾਂਦੇ ਆ, ਉਹਦੀ ਗੱਲ ਨਹੀਂ ਅਸੀਂ ਕਰਦੇ। ਬਾਟੇ ਵਾਲੇ ਨਿਹੰਗ ਸਿੰਘ ਦੀ ਗੱਲ ਕਰਦੇ ਆ। ਕਦੇ ਗਲੂਕੋਜ਼ ਦੀ ਬੋਤਲ ਨਹੀਂ ਦੇਖੀ ਲੱਗਦੀ, ਕਦੇ ਗਰਮੀ ਦੇ। ਕਿਉਂ? ਜੇ ਉਹੀ ਮਰਿਆਦਾ ਜਿਹੜੀ ਨਿਹੰਗ ਸਿੰਘ ਵਰਤ ਰਹੇ ਆ, ਜੇ ਉਹ ਆਮ ਜਿਹੜੇ ਲੋਕ ਸਾਰੇ ਵਰਤਣ ਲੱਗ ਜਾਣ ਤਾਂ ਹਸਪੀਟਲ ਬੰਦ ਹੋ ਸਕਦੇ ਆ।
ਅੱਛਾ।
ਇੰਨੀ ਕਿਰਪਾ ਗੁਰੂ ਸਾਹਿਬ ਦੀ।
ਤੇ ਬਾਬਾ ਜੀ, ਇੱਕ ਤੁਹਾਡੀ ਗੱਲ ਇਹ ਪਤਾ ਲੱਗੀ ਸੀਗੀ ਕਿ ਤੁਹਾਨੂੰ ਮਾਈਗ੍ਰੇਨ ਸੀਗਾ।
ਹਾਂਜੀ, ਮਾਈਗ੍ਰੇਨ ਦਾ, ਜਿਹਨੂੰ ਕਹਿੰਦੇ ਸਿਰ ਦਰਦ।
ਹਾਂਜੀ।
ਅੱਧਾ ਸਿਰ ਦਰਦ 5 ਸਾਲ ਦੀ ਉਮਰ ਦੇ ਵਿੱਚ ਸੀਗਾ। ਵੈਸੋਗ੍ਰੇਨ ਕੈਂਡੀਲਾ ਕੰਪਨੀ ਦੀ ਗੋਲੀ ਬਹੁਤ ਖਾਧੀ ਅਸੀਂ ਪਹਿਲਾਂ, ਬਾਟੇ ਤੋਂ ਪਹਿਲਾਂ ਦੀ ਗੱਲ ਆ। ਫਿਰ ਜਦੋਂ ਬਾਟੇ ਬਾਰੇ ਜਦੋਂ ਪਤਾ ਲੱਗਾ ਵੀ ਨਿਹੰਗ ਸਿੰਘਾਂ ਕੋਲ ਰਹੇ ਜਾਂਦੇ ਅਸੀਂ ਦਲਾਂ ਦੇ ਵਿੱਚ, ਪੰਥਾਂ ਦੇ ਵਿੱਚ, ਵੀ ਇਹ ਕਿਵੇਂ ਤਾਕਤਵਰ ਰਹਿੰਦੇ ਆ।
ਹਾਂ।
ਫਿਰ ਸਾਨੂੰ ਨਿਹੰਗ ਸਿੰਘਾਂ ਨੇ ਫਿਰ ਇਤਿਹਾਸ, ਕਿਉਂਕਿ ਪਹਿਲਾਂ ਸਾਨੂੰ ਨਹੀਂ ਪਤਾ ਸੀ ਇਹਦੇ ਬਾਰੇ। ਪਹਿਲਾਂ ਅਸੀਂ ਆਮ ਹੀ ਹੁੰਦੇ ਸੀਗੇ, ਨਾ ਬਾਟੇ ਬਾਰੇ ਪਤਾ ਸੀ, ਨਾ ਬਾਣੇ ਬਾਰੇ ਪਤਾ ਸੀਗਾ।
ਹਾਂਜੀ।
ਜਦੋਂ ਬਾਟੇ ਬਾਰੇ ਉਹਨਾਂ ਕਿਹਾ ਵੀ ਇਹ 'ਚ ਖਾਣ ਨਾਲ ਇੱਕ ਤਾਂ ਆਇਰਨ, ਖੂਨ ਤੇ ਆਕਸੀਜਨ ਜਿਹੜੀ ਹੁੰਦੀ ਆ ਸੈੱਲਾਂ ਦੇ ਵਿੱਚ ਜਾਂਦੀ ਆ। ਸਭ ਤੋਂ ਛੋਟੀ ਇਕਾਈ ਸਰੀਰ ਦੀ ਸੈੱਲ ਆ, ਕਈ ਲੱਖਾਂ ਸੈੱਲਾਂ ਨਾਲ ਸਾਡਾ ਸਰੀਰ ਬਣਿਆ।
ਬਿਲਕੁਲ।
ਜੇ ਸੈੱਲ ਸਾਡੇ ਕਾਇਮ ਹੋਣ ਲੱਗ ਜਾਣ, ਆਕਸੀਜਨ ਪੂਰੀ ਮਿਲੇ, ਤਾਂ ਬੰਦਾ ਬਿਮਾਰ ਹੀ ਨਹੀਂ ਹੁੰਦਾ। ਇਹ ਜਿਹੜਾ ਆਇਰਨ ਆ, ਇਹ ਆਕਸੀਜਨ ਕਿਵੇਂ, ਪਾਣੀ ਜਦੋਂ ਪੀਂਦੇ ਆ ਅਸੀਂ, ਆਕਸੀਜਨ ਨੂੰ, ਆਇਰਨ ਹੁੰਦਾ ਬਰੀਕ, ਬਰੀਕ ਕਣ ਹੁੰਦਾ ਇਹ 'ਚ, 72,000 ਨਾੜੀਆਂ ਬਰੀਕ ਹੁੰਦੀਆਂ ਸਰੀਰ ਦੇ ਵਿੱਚ। ਦੋ ਸਰਕਲ ਹੁੰਦੇ ਨੇ, ਇੱਕ ਮੋਟਾ ਤੇ ਬਰੀਕ। ਬਰੀਕ ਨਾੜਾਂ ਦਾ ਜਦੋਂ ਸਰਕਲ ਘੁੰਮਦਾ ਉਹ ਸਰੀਰ ਦੇ ਵਿੱਚ, ਇਹ ਸਾਰੇ ਸਰੀਰ ਦੀ ਬੋਡੀ ਜਾਂਦਾ, ਆਕਸੀਜਨ ਪੂਰੀ ਮਿਲਦੀ ਆ, ਸੈੱਲ ਤਕੜੇ ਹੁੰਦੇ ਆ, ਤਾਂ ਬੰਦਾ ਫਿਰ ਚੜ੍ਹਦੀ ਕਲਾ 'ਚ ਹੋ ਜਾਂਦਾ। ਐ ਨਿਹੰਗ ਸਿੰਘਾਂ ਦਾ ਸੀਗਾ ਉਹ। ਫਿਰ ਜਦੋਂ ਅਸੀਂ ਉਹਨਾਂ ਦੇ ਕਹਿਣ ਤੇ ਸ਼ੁਰੂ ਕੀਤਾ ਬਾਟਾ, ਤਾਂ 3-4 ਦਿਨ ਸਾਨੂੰ ਉਲਟੀ ਵੀ ਆਈ ਹੈ, ਕਿਉਂਕਿ ਇੱਕ ਵਾਰ ਸਫਾਈ ਕਰਨੀ ਹੈ, ਉੱਥੋਂ ਸਾਨੂੰ ਗਿਆਨ ਆਇਆ। ਨਹੀਂ ਬੰਦਾ ਜਦੋਂ ਬਾਟਾ ਪਹਿਲੀ ਵਾਰ ਛਕਦਾ, ਉਲਟੀ ਆ ਗਈ, ਅਗਲਾ ਛੱਡ ਦਿੰਦਾ, ਅਗਲਾ ਕਹਿੰਦਾ ਉਲਟੀਆਂ ਲੱਗ ਗਈਆਂ। ਇਹ ਡਾਕਟਰਾਂ ਨੇ ਵਹਿਮ ਪਾਤਾ ਵੀ ਉਲਟੀ ਲੱਗਣ ਨਾਲ ਬਿਮਾਰ ਹੁੰਦੇ ਆ। ਉਲਟੀ ਲੱਗਣ ਨਾਲ ਬਿਮਾਰ ਨਹੀਂ ਹੁੰਦੇ, ਉਲਟੀ ਲੱਗਣ ਨਾਲ ਠੀਕ ਹੁੰਦੇ ਆ। ਜੇ ਬੰਦੇ ਨੂੰ ਲੈਟਰੀਆਂ ਲੱਗਣ, ਕਿਉਂਕਿ ਸਰੀਰ ਦੇ ਵਿੱਚ ਜਿਹੜੀ ਬੋਡੀ ਹੈ 80% ਇਹ ਆਪਣੇ ਆਪ ਠੀਕ ਹੁੰਦੀ ਆ, 20% ਗੋਲੀ ਵੀ ਕੰਮ ਨਹੀਂ ਕਰਦੀ। ਸਾਲ ਦੇ ਵਿੱਚ ਇੱਕ ਵਾਰ ਤੁਸੀਂ ਨੋਟ ਕਰਨਾ, ਆਪਣੇ ਆਪ ਤੇ ਲਾਓ ਵੀ ਇੱਕ ਵਾਰ ਸਾਨੂੰ ਲੈਟਰੀਆਂ ਵੀ ਲੱਗਦੀਆਂ, ਉਲਟੀਆਂ ਵੀ ਲੱਗਦੀਆਂ, ਪਰ ਅਸੀਂ ਗੋਲੀਆਂ ਖਾ ਕੇ ਬੰਦ ਕਰ ਦਿੰਦੇ ਹਾਂ। ਉਸ ਟਾਈਮ ਬੋਡੀ ਸਾਡਾ ਗੰਦ ਕੱਢਣਾ ਚਾਹੁੰਦੀ ਹੈ, ਪਰ ਅਸੀਂ ਕੱਢਣਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਜਦੋਂ ਉਲਟੀ ਨਾ ਆਵੇ ਬੰਦਾ ਠੀਕ ਰਵੇ, ਲੈਟਰਿੰਗ ਨਾ ਆਵੇ ਬੰਦਾ ਠੀਕ ਰਵੇ। ਜਦ ਤੱਕ ਲੈਟਰਿੰਗ ਉਲਟੀ ਨਾ ਆਈ, ਫਿਰ ਤਾਂ ਫਰੇਮਾ ਹੋ ਜਾਊਗਾ, ਫਿਰ ਡਾਇਲਸਿਸ ਕਰਾਉਣੀ ਪਊਗੀ, ਤੇਰੀ ਕਿਡਨੀਆਂ ਤੇ ਪਊਗਾ ਅਸਰ। ਇਸ ਕਰਕੇ ਅਸੀਂ ਗੋਲੀਆਂ ਗਲਤ ਖਾਈ ਜਾਂਦੇ ਆ। ਇਹ ਸਿਰਫ ਕੁਦਰਤੀ ਢੰਗ ਨਾਲ ਹੀ ਠੀਕ ਹੋਊਗੇ, ਕੁਦਰਤੀ ਚੀਜ਼ਾਂ ਨਾਲ ਠੀਕ ਹੋਊਗੇ, ਚੰਗੇ ਖਾਣ ਪੀਣ ਨਾਲ ਠੀਕ ਹੋਊਗੇ ਤੇ ਜਿਹੜੇ ਗੁਰੂਆਂ ਦੀ ਦਾਤਾਂ ਮਿਲੀਆਂ ਉਹਦੇ ਨਾਲ ਠੀਕ ਹੋਊਗੇ। ਤੇ ਤੁਸੀਂ ਕਿਸੇ ਗੋਲੀ ਨਾਲ, ਕਿਸੇ ਦਵਾਈ ਨਾਲ ਨਹੀਂ ਠੀਕ ਹੋ ਸਕਦੇ, ਕਿਉਂਕਿ ਗੋਲੀ ਤਾਂ ਬੰਦੇ ਨੇ ਬਣਾਈ, ਬਾਟਾ ਗੁਰੂ ਸਾਹਿਬ ਦੀ ਦੇਣ ਆ।
ਬਿਲਕੁਲ।
ਇਹ ਤਾਂ ਕਰਕੇ ਫਿਰ ਅਸੀਂ ਸ਼ੁਰੂ ਕੀਤਾ, ਸਾਡਾ ਫਿਰ 1.5 ਮਹੀਨੇ ਦੇ ਵਿੱਚ ਖਤਮ ਹੋਇਆ ਇਹ। ਗੋਲੀਆਂ ਸਾਡੀਆਂ ਸਾਰੀਆਂ ਬੰਦ, ਅੱਜ ਹੋ ਗਏ ਸਾਨੂੰ 12-13 ਸਾਲ ਘੱਟੋ ਘੱਟ ਗੋਲੀ ਨਹੀਂ ਖਾਧੀ। ਇਹ ਸਾਡਾ ਖੁਦ ਦਾ ਪ੍ਰੈਕਟੀਕਲ ਆ, ਤਾਂ ਹੀ ਅਸੀਂ ਰੌਲਾ ਪਾਉਂਦੇ ਆ, ਕੋਠੇ ਚੜ੍ਹ ਕੇ ਢੋਲ ਵਜਾਉਂਦੇ ਆ ਵੀ ਚੱਕ ਲਿਓ ਬਾਟਾ, ਪੜ੍ਹ ਲਿਓ ਬਾਣੀ ਤੇ ਪਾ ਲਿਓ ਬਾਣਾ। ਨਹੀਂ ਤਾਂ ਪੰਜਾਬ ਦੇ ਵਿੱਚ ਅੰਗਰੇਜ਼ੀ ਖਾਣਾ, ਅੰਗਰੇਜ਼ੀ ਬਾਣਾ ਤੇ ਬਾਹਰ ਜਾਣਾ।
ਬਿਲਕੁਲ।
ਅੱਜ ਸਾਡੇ ਪੱਲੇ ਰਹਿ ਗਿਆ, ਹੋਰ ਕੁਝ ਨਹੀਂ ਹੈਗਾ ਸਾਡੇ ਕੋਲ।
ਸਹੀ ਗੱਲ ਆ ਬਾਬਾ ਜੀ।
ਹਾਂਜੀ।
ਤੇ ਬਾਬਾ ਜੀ, ਇਹ ਸਰਬ ਲੋਹੇ ਦਾ ਬਾਟਾ, ਇਹਦੇ ਵਿੱਚ ਜਲ ਛਕਾਉਂਦੇ ਨੇ ਤੇ ਇਹਨਾਂ ਦਾ ਕਹਿਣ ਦਾ ਇਹ ਆ ਕਿ ਅਸੀਂ ਅਨੇਕਾਂ ਬਿਮਾਰੀਆਂ ਦੂਰ ਕਰਦੇ ਹਾਂ। ਬਾਬਾ ਜੀ, ਬਾਟੇ ਬਾਰੇ ਦੱਸ ਦਿਓ ਤੇ ਕਿੱਥੇ ਤੁਸੀਂ ਆਪਣਾ ਥਾਂ ਟਿਕਾਣਾ ਬਣਾਇਆ ਹੋਇਆ?
ਇਹ ਰੁੜਕੀ ਪਿੰਡ ਆ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ।
ਇਹ ਰੁੜਕੀ ਪਿੰਡ ਆ, ਜ਼ਿਲ੍ਹਾ ਪਟਿਆਲਾ ਸਾਡਾ, ਨੇੜੇ ਘਨੌਰ ਸ਼ਹਿਰ ਆ, ਘਨੌਰ ਦੇ ਕੋਲੇ ਪੈਂਦਾ। ਜੇ ਸਾਨੂੰ ਮਿਲਣਾ ਹੋਵੇ ਤਾਂ ਫੋਨ ਕਰਕੇ ਸਾਨੂੰ ਮਿਲ ਸਕਦੇ ਆ। ਨੰਬਰ ਸਾਡਾ ਹੈਗਾ 7009932501।
ਅੱਛਾ।
ਹਾਂਜੀ, ਇਹ ਨੰਬਰ ਤੁਸੀਂ, ਇੱਕ ਨੰਬਰ ਹੋਰ ਆ ਸਾਡਾ 9780281960।
ਅੱਛਾ।
ਇਹ ਨੰਬਰ ਤੇ ਸਾਨੂੰ ਕਾਲ ਕਰਕੇ ਤੁਸੀਂ ਆ ਸਕਦੇ ਆ। ਬਾਕੀ ਅਸੀਂ ਜ਼ਿਆਦਾਤਰ ਕੈਂਪਾਂ ਦੇ ਵਿੱਚ ਹੀ ਹੁੰਨੇ ਆ। ਅਗਲਾ ਕੈਂਪ ਸਾਡਾ ਹੁਣ 27 ਤਰੀਕ ਨੂੰ ਸ਼ੁਰੂ ਆ, ਪਾਣੀਪਤ ਦੇ ਨੇੜੇ ਪਿੰਡ ਆ ਰਾਜਖੇੜੀ।
ਰਾਜਖੇੜੀ ਪਿੰਡ।
ਰਾਜਖੇੜੀ ਦੇ ਪਿੰਡ ਦੇ ਵਿੱਚ ਆ, ਪਾਣੀਪਤ 18 ਸੈਕਟਰ ਦੇ ਕੋਲੇ ਆ।
ਅੱਛਾ ਜੀ।
ਉੱਥੇ ਜੇ ਆਣਾ ਤੁਸੀਂ ਕੈਂਪ ਦੇ ਵਿੱਚ, ਉੱਥੇ ਵੀ ਆ ਸਕਦੇ ਆ। ਪ੍ਰੈਕਟੀਕਲ ਕਰਨਾ, ਪ੍ਰੈਕਟੀਕਲ ਕਰ ਲਿਓ, ਬਾਟਾ ਲੈਣ ਦੀ ਕੋਈ ਗੱਲ ਨਹੀਂ। ਪਹਿਲਾਂ ਤੁਸੀਂ ਆ ਕੇ ਪ੍ਰੈਕਟੀਕਲ ਕਰੋ, ਪ੍ਰੈਕਟੀਕਲ ਕਰਕੇ ਤੁਹਾਨੂੰ ਲੱਗਦਾ ਵੀ ਠੀਕ ਆ, ਫਿਰ ਖਾ ਲਿਓ, ਵਰਤ ਲਿਓ। ਹਰ ਬਾਟਾ ਲੈਣਾ ਇੱਕੋ ਵਾਰ, ਇਹ ਨਹੀਂ ਮੁੱਕਦਾ ਸਾਰੀ ਉਮਰ। ਇਹਦੀ ਮਨਿਆਦ ਜਿੰਨੀ ਬੰਦੇ ਦੀ ਮਨਿਆਦ ਆ, ਇੰਨੀ ਮਨਿਆਦ ਬਾਟੇ ਦੀ ਆ। ਤੇ ਗੋਲੀਆਂ ਲੈਣੀਆਂ ਪੈਂਦੀਆਂ ਵਾਰ-ਵਾਰ, ਗੋਲੀਆਂ ਮੁੱਕ ਜਾਣਗੀਆਂ, ਪੈਸੇ ਮੁੱਕ ਜਾਣਗੇ, ਦਵਾਈਆਂ ਮੁੱਕ ਜਾਣਗੀਆਂ, ਬੰਦਾ ਮੁੱਕ ਜਾਊਗਾ, ਇਹ ਨਹੀਂ ਮੁੱਕਦਾ। ਇਹ ਆ ਗੁਰੂ ਦਾ ਪ੍ਰਸਾਦ, ਅਸਲ ਪ੍ਰਸਾਦ ਇਹੀ ਆ, ਅਸਲ ਦੇਗ ਇਹੀ ਆ। ਇਹ ਦੇਗ ਕੇ ਕਹਿੰਦੇ ਇਹਨੂੰ, ਜਿਵੇਂ ਵੱਡੇ ਵੱਡੇ ਦੇਗੇ ਹੁੰਦੇ ਆ ਨਿਹੰਗ ਸਿੰਘਾਂ ਕੋਲੋਂ, ਦੇਗ ਵੀ ਕਹਿੰਦੇ ਆ ਇਹਨੂੰ।
ਅਸਲ ਪ੍ਰਸਾਦ ਇਹੀ ਸੀ, ਜਿਹੜਾ ਪ੍ਰਸਾਦ ਖਾਧਾ ਹੀ ਮੁੱਕ ਗਿਆ, ਕਾਹਦਾ ਪ੍ਰਸਾਦ? ਜਿਹੜਾ ਪ੍ਰਸਾਦ ਕਦੇ ਮੁੱਕਦਾ ਨਹੀਂ, ਉਹੀ ਪ੍ਰਸਾਦ ਆ। ਦੇਗਾਂ 'ਚ ਖਾ ਕੇ ਤੇਗਾਂ ਵਾਹੀਆਂ, ਫਿਰ ਫਤਿਹ ਕੀਤੀ ਸੀ। ਟੀਲਾਂ 'ਚ ਖਾ ਕੇ ਫਤਿਹ ਨਹੀਂ ਹੋਣੀ। ਟੀਲਾਂ 'ਚ ਖਾ ਕੇ ਤਾਂ ਸਬਜ਼ੀ ਦੇ ਲਿਫਾਫੇ ਚੁੱਕੇ ਨਹੀਂ ਜਾਣੇ, 18 ਸੇਰ ਦੇ ਖੰਡੇ ਕਿਵੇਂ ਚੁੱਕ ਲਏ ਵੇ। ਉਹ ਮਾਈ ਭਾਗੋ ਜਿਹਨੇ ਬੰਦੂਕ ਚੁੱਕ ਲਈ ਸੀ, ਸਾਡੀ ਕੁੜੀ ਕੋਲ ਤਾਂ ਸਿਰ ਤੇ ਚੁੰਨੀ ਚੁੱਕੀ ਜਾਂਦੀ।
ਬਿਲਕੁਲ ਬਾਬਾ ਜੀ।
ਇਹ ਕਿਰਪਾ ਇਹ ਆ, ਜੇ ਆਪਾਂ ਇਹ 'ਚ ਖਾਵਾਂਗੇ ਤਾਂ ਕਿਰਪਾ ਰਹੂਗੀ ਭਾਈ। ਦੇਖੋ, ਸਾਡੀ ਨਹੀਂ ਮੰਨਣੀ, ਗੁਰੂ ਦੀ ਮੰਨੋ। ਗੁਰੂ ਹੀ ਕਹਿੰਦਾ sarbloh ਪਾਓ, sarbloh ਚ ਖਾਓ, sarbloh ਦੀ ਰਕਸ਼ਾ ਹਮਨੇ, ਅਕਾਲ ਪੁਰਖ ਦੀ ਸਦਾ ਰਕਸ਼ਾ ਹਮਨੇ। ਇਹ ਗੁਰੂ ਕਹਿ ਗਿਆ ਸਾਨੂੰ, ਗੁਰੂ ਦੀ ਜ਼ਰੂਰ ਮੰਨੋ, ਸਾਡੀ ਨਾ ਮੰਨੋ, ਗੁਰੂ ਦੀ ਮੰਨੋ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਬਾਬਾ ਜੀ ਦੀਆਂ ਗੱਲਾਂ ਇੰਨੀਆਂ ਕੁ ਸੋਹਣੀਆਂ ਨੇ, ਉੱਠਣ ਨੂੰ ਦਿਲ ਨਹੀਂ ਕਰਦਾ ਕੁਰਸੀ ਤੋਂ, ਪਰ ਆਗਿਆ ਲੈਣੀ ਪੈਣੀ ਆ। ਤੇ ਤੁਸੀਂ ਜੁੜੇ ਰਹੋ uddari ਦੇ ਨਾਲ। ਮੇਰਾ ਨਾਮ ਸਿਮਰਨਜੀਤ ਸਿੰਘ ਤੇ ਸਾਡੇ ਨਾਲ ਮੌਜੂਦ ਨੇ ਅੱਜ ਬਾਬਾ ਜੀ।
ਹਾਂਜੀ, ਹਾਂਜੀ।
ਗੁਰਵਿੰਦਰ ਸਿੰਘ ਬਾਬਾ ਜੀ ਤੇ ਕੈਮਰਾਮੈਨ ਮਨਿੰਦਰ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।